Rahul Gandhi ਦਾ ਜੋ ਕਬੂਲਨਾਮਾ ਸਾਹਮਣੇ ਆਇਆ, ਉਸ ਤੋਂ ਬਾਅਦ ਚ ਸਿਆਸੀ ਘਮਸਾਨ ਸ਼ੁਰੂ ਹੋ ਗਿਆ ਹੈ। ਭਾਜਪਾ ਨੇ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ ਹੈ। ਬੀਜੇਪੀ ਦਾ ਵੱਡਾ ਬਿਆਨ ਸਾਹਮਣੇ ਆਇਆ। ਬੀਜੇਪੀ ਦਾ ਕਹਿਣਾ ਹੈ ਕਿ ਜੇ ਸੱਚਮੁੱਚ ਸਿੱਖ ਕਤਲੇਆਮ ਦੀ ਜ਼ਿੰਮੇਵਾਰੀ ਲੈਣੀ ਹੈ ਤਾਂ ਟਾਈਟਲਰ ਤੇ ਕਮਲਨਾਥ ਨੂੰ ਕਾਂਗਰਸ ਤੋਂ ਬਾਹਰ ਕੱਢੋ। ਦੋਹਾਂ ਦੀ ਨਿਰਦੋਸ਼ ਸਿੱਖਾਂ ਦੇ ਕਤਲੇਆਮ ਦੇ ਵਿੱਚ ਸ਼ਮੂਲੀਅਤ ਸੀ। ਦਰਅਸਲ ਯੂਐਸ ਦੌਰੇ ਦੇ ਦੌਰਾਨ ਰਾਹੁਲ ਗਾਂਧੀ ਨੇ ਕਿਹਾ ਕਿ 1980 ਦੇ ਦਹਾਕੇ ਦੇ ਵਿੱਚ ਜੋ ਹੋਇਆ ਉਹ ਗਲਤ ਸੀ। ਜੋ ਇਹ ਗਲਤੀਆਂ ਹੋਈਆਂ, ਮੈਂ ਉੱਥੇ ਨਹੀਂ ਸੀ। ਕਾਂਗਰਸ ਦੀਆਂ ਗਲਤੀਆਂ ਦੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ। ਭਾਰਤ ਦੇ ਵਿੱਚ ਮੇਰੇ ਸਿੱਖਾਂ ਨਾਲ ਬਹੁਤ ਚੰਗੇ ਸਬੰਧ ਨੇ। ਰਾਹੁਲ ਗਾਂਧੀ ਦੇ ਵੱਲੋਂ ਦਰਅਸਲ ਯੂਐਸ ਦੌਰੇ ਦੌਰਾਨ ਇਹਨਾਂ ਸ਼ਬਦਾਂ ਦਾ ਜ਼ਿਕਰ ਕੀਤਾ ਗਿਆ, ਇਹ ਵੱਡਾ ਬਿਆਨ ਦਿੱਤਾ ਗਿਆ ਤੇ ਉਸ ਤੋਂ ਬਾਅਦ ਚ ਹੁਣ ਸਿਆਸੀ ਘਮਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ। ਬੀਜੇਪੀ ਦੇ ਵੱਲੋਂ ਕਾਂਗਰਸ ਪਾਰਟੀ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ। ਬੀਜੇਪੀ ਦਾ ਕਹਿਣਾ ਹੈ ਕਿ ਜੇ ਸੱਚਮੁੱਚ ਸਿੱਖ ਕਤਲੇਆਮ ਦੀ ਜ਼ਿੰਮੇਵਾਰੀ ਲੈਣੀ ਹੈ ਤਾਂ ਟਾਈਟਲਰ ਤੇ ਕਮਲਨਾਥ ਨੂੰ ਕਾਂਗਰਸ ਤੋਂ ਬਾਹਰ ਕੱਢੋ। ਦਰਅਸਲ ਬੀਜੇਪੀ ਦੇ ਸੀਨੀਅਰ ਆਗੂ rp singh ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਲਿਖਿਆ ਕਿ ਜੇ ਰਾਹੁਲ ਗਾਂਧੀ ਸੱਚਮੁੱਚ 1984 ਦੇ ਸਿੱਖ ਕਤਲੇਆਮ ਦੀ ਜ਼ਿੰਮੇਵਾਰੀ ਲੈਣ ਦੇ ਲਈ ਤਿਆਰ ਹਨ ਤਾਂ ਪਹਿਲਾਂ ਜਗਦੀਸ਼ ਟਾਈਟਲਰ ਅਤੇ ਕਮਲਨਾਥ ਨੂੰ ਤੁਰੰਤ ਕਾਂਗਰਸ ਪਾਰਟੀ ਦੇ ਵਿੱਚੋਂ ਕੱਢਣਾ ਚਾਹੀਦਾ ਹੈ, ਕਿਉਂਕਿ ਦੋਵੇਂ ਨਿਰਦੋਸ਼ ਸਿੱਖਾਂ ਦੇ ਭਿਆਨਕ ਕਤਲੇਆਮ ਦੇ ਮੁਲਜ਼ਮ ਨੇ। ਦਰਅਸਲ ਬੀਜੇਪੀ ਆਗੂ rp singh ਦੇ ਵੱਲੋਂ ਟਵੀਟ ਕਰਦੇ ਸਿੱਧੇ ਤੌਰ ਤੇ ਕਾਂਗਰਸ ਪਾਰਟੀ ਨੂੰ ਨਿਸ਼ਾਨੇ ਤੇ ਲਿਆ ਗਿਆ ਹੈ ਤੇ ਨਾਲ ਹੀ ਇਹ ਕਿਹਾ ਕਿ ਜੇ ਸੱਚਮੁੱਚ ਸਿੱਖ ਕਤਲੇਆਮ ਦੀ ਜ਼ਿੰਮੇਵਾਰੀ ਲੈਣੀ ਹੈ ਤਾਂ ਟਾਈਟਲਰ ਤੇ ਕਮਲਨਾਥ ਨੂੰ ਕਾਂਗਰਸ ਤੋਂ ਬਾਹਰ ਕੱਢੋ। ਸਾਡੇ ਨਾਲ ਖੁਦ ਬੀਜੇਪੀ ਦੇ ਸੀਨੀਅਰ ਆਗੂ rp singh ਜੁੜ ਚੁੱਕੇ ਨੇ। rp singh ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ News18 Punjab ਤੇ। ਤੁਹਾਡੇ ਵੱਲੋਂ ਟਵੀਟ ਵੀ ਕੀਤਾ ਗਿਆ ਜੋ ਰਾਹੁਲ ਗਾਂਧੀ ਦੇ ਵੱਲੋਂ ਯੂਐਸ ਦੇ ਵਿੱਚ ਵੱਡਾ ਬਿਆਨ ਦਿੱਤਾ ਜਾਂਦਾ ਹੈ। ਰਾਹੁਲ ਗਾਂਧੀ ਨੇ ਕਿਹਾ ਕਿ 1980 ਦੇ ਦਹਾਕੇ ਦੇ ਵਿੱਚ ਜੋ ਹੋਇਆ ਉਹ ਗਲਤ ਸੀ, ਜਦੋਂ ਇਹ ਗਲਤੀਆਂ ਹੋਈਆਂ ਮੈਂ ਉੱਥੇ ਨਹੀਂ ਸੀ। rp singh ਜੀ।
ਗੱਲ ਉਹ ਪਾਰਟੀ ਦੇ ਪ੍ਰਮੁੱਖ ਨੇ।
ਜੀ।
ਸਭ ਨੂੰ ਪਤਾ ਹੈ ਕਿ ਕਮਲਨਾਥ ਔਰ ਟਾਈਟਲਰ ਉਹਦੇ ਦੋਸ਼ੀ ਨੇ, ਪਰ ਇਹ ਦੋਨੋਂ ਇਹਨਾਂ ਪਾਰਟੀ ਦੇ ਬੜੇ ਮਾਨਯ ਸਦੱਸਿਆ ਨੇ। ਉਹਨਾਂ ਨੂੰ ਪਾਰਟੀ 'ਚ ਅਹੁਦੇਦਾਰੀਆਂ ਵੀ ਦਿੱਤੀਆਂ ਨੇ, ਉਹ ਵਰਕਿੰਗ ਕਮੇਟੀ ਦੇ ਮੈਂਬਰ ਵੀ ਨੇ। ਕਿਉਂ ਰੱਖਿਆ ਪਾਰਟੀ 'ਚ? ਅਗਰ ਤੁਹਾਨੂੰ ਕਿਧਰੇ ਵੀ ਇਹ ਲੱਗਦਾ ਕਿ ਮੈਂ ਰਿਸਪੌਂਸਿਬਿਲਟੀ ਲੈਣ ਨੂੰ ਤਿਆਰ ਸੀ, ਕਹਿੰਦੇ ਮੈਂ ਰਿਸਪੌਂਸਿਬਿਲਟੀ ਲੈਣ ਨੂੰ ਤਿਆਰ ਹਾਂ 1984 ਦੀ, ਤਾਂ ਸਭ ਤੋਂ ਪਹਿਲਾਂ ਕਦਮ ਇਹਨੂੰ ਬਾਹਰ ਕੱਢੋ। ਪਰ ਇਹ ਕੱਢਣਗੇ ਨਹੀਂ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਜਿੱਦਾਂ ਅਸੀਂ ਇਹਨੂੰ ਬਾਹਰ ਦਾ ਰਸਤਾ ਦਿਖਾਵਾਂਗੇ, ਇਹ ਦੋਨੋਂ ਦੇ ਦੋਨੋਂ ਉਹ ਸਭ ਉਗਲ ਦੇਣਗੇ ਜੋ ਇਹਨਾਂ ਦੀ ਦਾਦੀ ਔਰ ਇਹਨਾਂ ਦੇ ਮਾਤਾ ਨੇ ਕਰਾਇਆ ਸੀ, ਸੌਰੀ, ਦਾਦੀ ਔਰ ਇਹਨਾਂ ਪਿਤਾ ਨੇ ਕਰਾਇਆ ਸੀ। ਉਹ ਸਾਰਾ ਸਾਰਾ ਉਗਲ ਦੇਣਗੇ। ਉਹ ਦੱਸ ਦੇਣਗੇ ਕਿੱਦਾਂ 1984 ਕਰਾਇਆ ਸੀ, ਕਿਉਂ ਕਰਾਇਆ ਸੀ 1984, ਔਰ ਕਿੱਦਾਂ ਸਾਰਾ ਖੇਡ, ਸਾਰਾ ਸ਼ੜਯੰਤਰ ਇਲੈਕਸ਼ਨ ਜਿੱਤਣ ਕਰਕੇ ਰਚਿਆ ਗਿਆ, ਕਿਉਂਕਿ 1985 ਦਾ ਇਲੈਕਸ਼ਨ ਜਿੱਤਣਾ ਸੀ, ਉਹ ਇਲੈਕਸ਼ਨ ਜਿੱਤਣ ਕਰਕੇ ਸਾਰਾ ਸ਼ੜਯੰਤਰ ਰਚਿਆ ਗਿਆ।
ਜੀ। rp singh ਸਾਡੇ ਨਾਲ ਬਣੇ ਰਹਿਣਾ। ਸਾਡੇ ਨਾਲ ਕਾਂਗਰਸ ਪਾਰਟੀ ਦੇ ਆਗੂ jaskaran kahlon ਵੀ ਜੁੜ ਚੁੱਕੇ ਨੇ। ਕਾਹਲੋਂ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਕਾਹਲੋਂ ਸਾਹਿਬ, ਜੋ ਕਿ ਯੂਐਸ ਦੇ ਵਿੱਚ ਰਾਹੁਲ ਗਾਂਧੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ 1980 ਦੇ ਦਹਾਕੇ ਦੇ ਵਿੱਚ ਜੋ ਕੁਝ ਹੋਇਆ ਉਹ ਗਲਤ ਸੀ, ਇਸੇ ਨੂੰ ਲੈ ਕੇ rp singh ਜੀ ਵੱਲੋਂ ਸਾਫ਼ ਤੌਰ ਤੇ ਮੰਗ ਕੀਤੀ ਗਈ ਹੈ, ਕਾਂਗਰਸ ਪਾਰਟੀ ਨਿਸ਼ਾਨਾ ਸਾਧਿਆ ਗਿਆ ਹੈ ਕਿ ਜੇ ਸੱਚਮੁੱਚ ਸਿੱਖ ਕਤਲੇਆਮ ਦੀ ਜ਼ਿੰਮੇਵਾਰੀ ਲੈਣੀ ਹੈ ਤਾਂ ਟਾਈਟਲਰ ਤੇ ਕਮਲਨਾਥ ਨੂੰ ਕਾਂਗਰਸ ਦੇ ਵਿੱਚੋਂ ਬਾਹਰ ਕੱਢੋ। ਤੁਹਾਡਾ ਇਸ ਤੇ ਰਿਐਕਸ਼ਨ?
ਵੇਖੋ, ਮੈਨੂੰ ਪਤਾ ਨਹੀਂ ਲੱਗਾ ਕਿ ਆਰਪੀਜੀ ਨੇ ਕੀ ਬੋਲਿਆ। ਜਦੋਂ ਮੇਰੀ ਲਾਈਨ ਕਨੈਕਟ ਹੋਈ ਤੇ ਆਰਪੀਜੀ ਆਪਣੀ ਗੱਲ ਖਤਮ ਕਰ ਰਹੇ ਸੀ। ਪਹਿਲੀ ਗੱਲ ਤੇ ਇਹ
ਨਹੀਂ, ਮੈਂ ਦੱਸ ਰਿਹਾ ਜੋ ਉਹਨਾਂ ਦੇ ਵੱਲੋਂ ਟਵੀਟ ਵੀ ਕੀਤਾ ਗਿਆ ਹੈ। ਕਾਹਲੋਂ ਸਾਹਿਬ, ਮੈਂ ਦੁਹਰਾ ਦੇਣਾ ਇੱਕ ਵਾਰ ਉਹਨਾਂ ਸ਼ਬਦਾਂ ਨੂੰ। rp singh ਜੀ ਕਹਿੰਦੇ ਨੇ ਕਿ ਜੇ ਸੱਚਮੁੱਚ ਸਿੱਖ ਕਤਲੇਆਮ ਦੀ ਜ਼ਿੰਮੇਵਾਰੀ ਲੈਣੀ ਹੈ ਤਾਂ ਟਾਈਟਲਰ ਤੇ ਕਮਲਨਾਥ ਨੂੰ ਕਾਂਗਰਸ ਦੇ ਵਿੱਚੋਂ ਬਾਹਰ ਕੱਢੋ, ਦੋਹਾਂ ਦੀ ਨਿਰਦੋਸ਼ ਸਿੱਖਾਂ ਦੇ ਕਤਲੇਆਮ ਦੇ ਵਿੱਚ ਸ਼ਮੂਲੀਅਤ ਸੀ। rp singh ਜੀ ਸਾਡੇ ਨਾਲ ਜੁੜੇ ਵੀ ਹੋਏ ਨੇ।
ਦੇਖੋ, ਜਿਹੜਾ ਇਹ ਆਲਰੇਡੀ ਮੈਟਰ ਜਿਹੜਾ ਉਹ ਕੋਰਟ ਦੇ ਵਿੱਚ, ਮਾਣਯੋਗ ਅਦਾਲਤਾਂ ਦੇ ਵਿੱਚ ਵਿਚਾਰ ਅਧੀਨ ਹੈ ਔਰ ਜੋ ਕਾਨੂੰਨ ਦੀ ਸਹੀ ਪ੍ਰਕਿਰਿਆ ਹੋਵੇਗੀ ਉਹ ਕਾਨੂੰਨ ਉਹਨੂੰ ਫੋਲੋ ਕਰੇਗਾ। ਜਿੱਥੇ ਤੱਕ ਰਹੀ ਗੱਲ ਇਸ ਬਿਆਨ ਦੀ, ਤੇ ਮੈਂ ਸਮਝਦਾ ਕਿ ਸ਼੍ਰੀ rahul gandhi ਨਾਲੋਂ ਸਾਫ਼ ਦਿਲ ਔਰ ਮਨੁੱਖਤਾ ਦੇ ਨਾਲ ਪਿਆਰ ਕਰਨ ਵਾਲਾ ਵਿਅਕਤੀ ਸ਼ਾਇਦ ਹਿੰਦੁਸਤਾਨ ਨੂੰ ਅਜੇ ਤੱਕ ਨਹੀਂ ਮਿਲਿਆ। ਔਰ ਜਿਸ ਤਰੀਕੇ ਦੇ ਨਾਲ ਸ਼੍ਰੀ rahul gandhi ਨੇ ਇਹਨੂੰ ਐਕਸੈਪਟ ਵੀ ਕੀਤਾ ਔਰ ਇਹ ਵੀ ਕਿਹਾ ਕਿ ਮੈਂ ਕਾਂਗਰਸ ਪਾਰਟੀ ਦਾ ਜਿਹੜਾ ਹੈ ਕਿ ਇੱਥੇ ਉਸ ਚੀਜ਼ ਦੀ ਜ਼ਿੰਮੇਵਾਰੀ ਵੀ ਲੈਣਾ। ਜ਼ਿਆਦਾਤਰ ਅਸੀਂ ਵੇਖਿਆ ਕਿ ਲੀਡਰ ਭੱਜਦੇ ਨਜ਼ਰ ਆਉਂਦੇ ਨੇ ਇਸ ਤਰ੍ਹਾਂ ਦੇ ਕਿਸੇ ਵੀ ਜ਼ਿੰਮੇਵਾਰੀ ਲੈਣ ਤੋਂ, ਪਰ ਜਿਹੜੀ ਏਡੀ ਵੱਡੀ ਜ਼ਿੰਮੇਵਾਰੀ ਜਿਹੜੀ ਉਹਨਾਂ ਨੇ ਲਈ ਹੈ ਔਰ ਇੱਕ ਤਰੀਕੇ ਦੇ ਨਾਲ ਉਹਨਾਂ ਨੇ ਜਨਤਕ ਤੌਰ ਤੇ ਉੱਤੇ ਉੱਥੇ ਉਹ ਕਬੂਲ ਕੀਤਾ ਔਰ ਮਾਫੀ ਵੀ ਮੰਗੀ ਹੈ। ਮੇਰੇ ਖਿਆਲ ਨਾਲ ਸਾਨੂੰ ਹੁਣ ਇਹਨਾਂ ਪੁਰਾਣੀਆਂ ਗੱਲਾਂ ਨੂੰ ਇੱਥੇ ਹੀ ਜਿਹੜਾ ਉਹ ਵਿਰਾਮ ਦੇ ਦੇਣਾ ਚਾਹੀਦਾ ਹੈ ਕਿ ਜਦੋਂ ਇੱਕ ਲੀਡਰ ਆਫ ਆਪੋਜੀਸ਼ਨ ਜਾਂ ਇੱਕ ਪਾਰਟੀ ਦੇ ਜਿਹੜੇ ਸਾਬਕਾ ਪ੍ਰਧਾਨ ਵੀ ਨੇ ਔਰ ਲੀਡਰ ਆਫ ਆਪੋਜੀਸ਼ਨ ਵੀ ਨੇ, ਜਦੋਂ ਉਹਨੇ ਇਹ ਗੱਲ ਐਕਸੈਪਟ ਕਰ ਲਈ ਹੈ ਤੇ ਸਾਨੂੰ ਮੇਰੇ ਖਿਆਲ ਨਾਲ ਵੱਡਾ ਦਿਲ ਦਿਖਾਉਂਦੇ ਹੋਏ ਸਾਨੂੰ ਵੀ ਇਸ ਗੱਲ ਦੇ ਉੱਤੇ ਵਿਰਾਮ ਲਾ ਦੇਣਾ ਚਾਹੀਦਾ ਪੰਜਾਬੀਆਂ ਨੂੰ।
ਜੀ rp singh ਜੀ, ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਜਿਹੜੇ ਤੁਸੀਂ ਕਾਂਗਰਸੀ ਆਗੂਆਂ ਦਾ ਜ਼ਿਕਰ ਕੀਤਾ ਹੈ, ਅਦਾਲਤਾਂ ਦੇ ਵਿੱਚ, ਕੋਰਟ ਦੇ ਵਿੱਚ ਕੇਸ ਚੱਲ ਰਹੇ ਨੇ, ਕਾਨੂੰਨ ਤੈਅ ਕਰੇਗਾ। ਨਾਲ ਹੀ ਉਹ ਇਹ ਕਹਿ ਰਹੇ ਨੇ ਕਿ ਪੁਰਾਣੀਆਂ ਗੱਲਾਂ ਤੇ ਵਿਰਾਮ ਲਾਉਣਾ ਚਾਹੀਦਾ ਹੈ।
ਇਹ ਮੰਨਦੇ ਨੇ ਕਿ ਟਾਈਟਲਰ ਔਰ ਕਮਲਨਾਥ ਨੂੰ ਕਲੀਨ ਚਿੱਟ ਦੇ ਰਹੇ ਨੇ, ਜਦਕਿ ਉਹਨਾਂ ਦੇ
ਨਹੀਂ, ਮੈਂ ਬਿਲਕੁਲ ਨਹੀਂ ਦੇ ਰਿਹਾ, ਮੈਂ ਬਿਲਕੁਲ ਨਹੀਂ ਦੇ ਰਿਹਾ ਆਰਪੀ ਜੀ, ਮੈਂ ਇਸ ਗੱਲ
ਕਾਹਲੋਂ ਸਾਹਿਬ, ਕਾਹਲੋਂ ਸਾਹਿਬ, ਕਾਹਲੋਂ ਸਾਹਿਬ, ਕਾਹਲੋਂ ਸਾਹਿਬ,
ਕਾਹਲੋਂ ਸਾਹਿਬ, ਮੈਂ ਤੁਹਾਡਾ ਰੋਕ ਕਰਦਾ, ਕੋਈ ਨਹੀਂ, ਤੁਸੀਂ ਆਪਣੀ ਗੱਲ ਪੂਰੀ ਰੱਖਿਓ,
ਨਹੀਂ, ਮੈਂ ਸਿਰਫ ਇੰਨੀ
ਕਾਹਲੋਂ ਸਾਹਿਬ, ਕਾਹਲੋਂ ਸਾਹਿਬ, ਕਾਹਲੋਂ ਸਾਹਿਬ, ਕਾਹਲੋਂ
ਪਹਿਲਾਂ rp singh ਨੂੰ ਗੱਲ ਪੂਰੀ ਕਰਨ ਦਿਓ
ਜੀ ਜੀ ਜੀ
ਸਾਹਿਬ, ਕਾਹਲੋਂ ਸਾਹਿਬ, ਮੈਂ ਗੱਲ ਕਰ ਰਿਹਾ, ਤੁਸੀਂ ਜ਼ਰੂਰ ਆਪਣਾ ਜਵਾਬ ਦਿਓ।
ਜੀ।
ਕਾਹਲੋਂ ਸਾਹਿਬ, ਇਹਦਾ ਮਤਲਬ ਕਿ ਉਹਨੂੰ ਕਲੀਨ ਚਿੱਟ, ਮਤਲਬ ਤੁਸੀਂ ਜਦ ਕਹਿੰਦੇ ਹੋ ਕਿ ਅਦਾਲਤਾਂ ਤੈਅ ਕਰਨਗੀਆਂ, ਕੁਝ ਚੀਜ਼ਾਂ ਕੋਰਟ ਤੇ ਅਦਾਲਤਾਂ ਹੀ ਤੈਅ ਹੁੰਦੀਆਂ ਨੇ।
ਹੂੰ
ਹਰ ਕਿਸੇ ਨੂੰ ਪਤਾ ਹੈ ਕਿ 1984 ਬਿਆਨ ਨੇ ਟਾਈਟਲਰ ਦਾ ਤੇ ਓਪਨਲੀ ਆਫੀਸ਼ੀਅਲ ਬਿਆਨ ਹੈ ਕਿ ਮੈਂ rajiv gandhi ਨੂੰ ਲੈ ਕੇ 1984 ਜਦ ਦਿੱਲੀ ਸਾਰੀ ਘਟਨਾ ਵਾਪਰ ਰਹੀ ਸੀ, ਉਸ ਸਮੇਂ ਮੈਂ ਸੜਕਾਂ ਦੇ ਨਾਲ rajiv gandhi ਨਾਲ ਸੜਕਾਂ ਨਾਪ ਰਿਹਾ ਸੀ, ਘੁੰਮ ਰਿਹਾ ਸੀ ਸੜਕਾਂ ਤੇ। ਇਹ ਉਹਦਾ ਆਫੀਸ਼ੀਅਲ ਵੀਡੀਓ ਹੈਗਾ, ਚੈੱਕ ਕਰਨ ਮੈਂ ਤੁਹਾਨੂੰ ਭੇਜ ਦਾਂਗਾ ਜੀ। ਤੇ ਇੱਕ ਆਦਮੀ ਦਾ ਓਪਨਲੀ ਸਭ ਨੂੰ ਪਤਾ ਹੈ। ਅੱਛਾ ਚਲੋ, ਤੁਸੀਂ ਤੁਹਾਡੇ ਸਾਹਮਣੇ ਕੋਰਟ ਨੇ ਉਹਨੂੰ ਦੋਸ਼ੀ ਠਹਿਰਾਇਆ, ਪਰੰਤੂ ਸਿੱਖਾਂ ਦੇ ਮਨ ਵਿੱਚ ਦੋਸ਼ੀ ਹੈ ਨਾ ਦੋਨੋਂ, ਉਹਨੂੰ ਬਾਹਰ ਕੱਢੋ ਪਾਰਟੀ ਤੋਂ। ਔਰ ਅਗਰ ਇਹੋ ਜਿਹੀ ਗੱਲ ਨਹੀਂ ਸੀ, ਜਦ ਕਮਲਨਾਥ ਤੁਸੀਂ ਇੰਚਾਰਜ ਲਾਇਆ ਸੀ ਪੰਜਾਬ ਦਾ, ਔਰ ਜਦ ਇੱਥੇ ਹੱਲਾ ਪਿਆ ਤੇ ਤੁਸੀਂ ਉਹਨੂੰ ਪੰਜਾਬ ਦਾ ਇੰਚਾਰਜ ਹਟਾਤਾ ਸੀ ਫਿਰ ਬਾਅਦ ਵਿੱਚ, ਤੇ ਤੁਹਾਨੂੰ ਵੀ ਪਤਾ ਕਿ ਦੋਸ਼ੀ ਹੈ, ਤੇ ਜੀ ਹਟਾਇਆ ਸੀ ਪੰਜਾਬ ਦਾ ਇੰਚਾਰਜ, ਤੇ ਪੰਜਾਬ ਦਾ ਇੰਚਾਰਜ ਲੱਗੇ ਰਹਿੰਦੇ ਨੇ ਉਹਨੂੰ ਜੀ।
ਹੂੰ
ਇਸ ਕਰਕੇ ਇਹ ਤੁਹਾਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਪਾਰਟੀ 'ਚ ਆਪਣੀ ਸਮਝਾਓ, rahul gandhi ਜੀ ਨੂੰ ਸਮਝਾਓ। ਅਗਰ ਤੁਸੀਂ ਇੰਨੀ ਗੱਲ ਕੀਤੀ ਕਿ ਮੈਂ ਰਿਸਪੌਂਸਿਬਿਲਟੀ ਲੈਣ ਨੂੰ ਤਿਆਰ ਹਾਂ, ਤੇ ਰਿਸਪੌਂਸਿਬਿਲਟੀ ਦਿੱਤੀ ਤਾਂ ਜਾਂਦੀ ਜਦ ਰਿਸਪੌਂਸਿਬਿਲਟੀ ਨਾਲ ਐਕਸ਼ਨ ਹੁੰਦਾ ਹੈ।
ਹੂੰ
ਐਕਸ਼ਨ ਇੰਨਾ ਹੀ ਹੈ, ਟਾਈਟਲਰ ਉਹ ਤਾਂ ਅੱਛਾ, ਟਾਈਟਲਰ ਔਰ ਕਮਲਨਾਥ ਕੀ ਹੈ? ਹੁਣ ਤੇ ਉਹ ਉਹਨਾਂ ਦੀ ਕੋਈ ਫੋਲੋਇੰਗ ਵੀ ਨਹੀਂ ਰਹੀ, ਹੁਣ ਤੇ ਉਹ ਕੋਈ ਲੀਡਰ ਵੀ ਨਹੀਂ, ਇੰਨੇ ਵੱਡੇ ਲੀਡਰ ਨੇ। ਕਿਹੋ ਜਿਹਾ ਇਹੋ ਜਿਹਾ ਡਰ ਹੈ ਜਾਂ ਕਿਹੋ ਜਿਹੀ ਇਹੋ ਜਿਹੀ ਬਾਂਹ ਮੋੜਦੇ ਨੇ ਦੋਨੋਂ, ਜਾਂ ਕਿਹੋ ਜਿਹਾ ਬਲੈਕਮੇਲ ਕਰਦੇ ਨੇ ਤੁਹਾਡੀ ਲੀਡਰਸ਼ਿਪ ਨੂੰ ਕਿ ਤੁਹਾਡੀ ਮਜਬੂਰੀ ਬਣੇ ਹੋਏ ਨੇ?
ਹਾਂਜੀ ਕਾਹਲੋਂ ਸਾਹਿਬ, ਜਵਾਬ ਦੇ ਦਿਓ। rp singh ਜੀ ਸਿੱਧੇ ਤੌਰ ਤੇ ਕਹਿ ਰਹੇ ਕਿ ਪਾਰਟੀ ਫਿਰ ਇਹਨਾਂ ਆਗੂਆਂ ਤੇ ਐਕਸ਼ਨ ਕਿਉਂ ਨਹੀਂ ਕਰ ਰਹੀ, ਉਹਨਾਂ ਬਾਹਰ ਕਿਉਂ ਨਹੀਂ ਕੱਢਿਆ ਜਾ ਰਿਹਾ?
ਦੇਖੋ, ਲਗਭਗ ਬਾਹਰ ਕੱਢੇ ਵਰਗੇ ਹੀ ਨੇ। ਕੋਈ ਗੱਲ ਨਹੀਂ, ਸਮਾਂ ਬੜਾ ਬਲਵਾਨ ਹੈ, ਸਮਾਂ ਬੜਾ ਬਲਵਾਨ ਹੈ, ਕੋਈ ਗੱਲ ਨਹੀਂ। ਹੋ ਸਕਦਾ ਹੈ ਕਿ ਭਵਿੱਖ ਦੇ ਵਿੱਚ ਇਹ ਵੀ ਜਿਹੜਾ ਇਸ ਤਰ੍ਹਾਂ ਦਾ ਵੀ ਕੋਈ ਦੇਖਣ ਨੂੰ ਮਿਲ ਜਾਏ। ਮੈਂ ਇਹਦੇ ਤੇ ਕਮੈਂਟ ਨਹੀਂ ਕਰ ਸਕਦਾ ਕਿਸੇ ਵੀ ਤਰੀਕੇ ਦਾ, ਪਰ ਮੈਂ ਇਹ ਜ਼ਰੂਰ ਕਹਿ ਰਿਹਾ ਕਿ ਹੋ ਸਕਦਾ ਜੇਕਰ ਰਾਹੁਲ ਗਾਂਧੀ ਹੋਣੀ ਇਸ ਗੱਲ ਨੂੰ ਉਹਨਾਂ ਨੇ ਜਨਤਕ ਤੌਰ ਦੇ ਵਿੱਚ ਇਹ ਗੱਲ ਐਕਸੈਪਟ ਕੀਤੀ ਹੈ ਤੇ ਭਵਿੱਖ ਦੇ ਗਰਭ ਦੇ ਵਿੱਚ ਕੀ ਪਿਆ ਕਿਸੇ ਨੂੰ ਕੁਝ ਨਹੀਂ ਪਤਾ ਉਹਦੇ ਬਾਰੇ। ਸੋ ਦੂਸਰੀ ਗੱਲ ਇਹ ਹੈ ਕਿ ਜਿਹੜੀ ਇਹਨਾਂ ਨੇ ਕਿਹਾ ਕਿ ਕੋਈ ਡਰਾਉਂਦੇ ਨੇ, ਧਮਕਾਉਂਦੇ ਨੇ, ਦੇਖੋ ਪਹਿਲੀ ਗੱਲ ਇਹ ਹੈ ਕਿ ਕਾਂਗਰਸ ਪਾਰਟੀ ਨਾ ਤੇ ਬਾਹਰੀ ਜਿਹੜੀਆਂ ਤਾਕਤਾਂ ਨੇ, ਜਿਹੜੀਆਂ ਫਿਰਕੂ ਤਾਕਤਾਂ ਨੇ, ਜਿਹੜੀਆਂ ਦੇਸ਼ ਨੂੰ ਵੰਡਣਾ ਚਾਹੁੰਦੀਆਂ ਨੇ, ਜਿਹੜਾ ਦੇਸ਼ ਦੇ ਜਿਹੜੀ ਆਪਸੀ ਸਦਭਾਵਨਾ ਉਹਨੂੰ ਖਰਾਬ ਕਰਨਾ ਚਾਹੁੰਦੀਆਂ, ਨਾ ਤੇ ਰਾਹੁਲ ਗਾਂਧੀ ਉਹਨਾਂ ਕੋਲੋਂ ਡਰਦਾ ਹੈ, ਨਾ ਹੀ ਰਾਹੁਲ ਗਾਂਧੀ ਅੰਦਰ ਬੈਠਾ ਜੇ ਕੋਈ ਸਾਨੂੰ ਕੋਈ ਲੀਡਰ ਡਰਾਉਣ ਦੀ ਗੱਲ ਕਰਦਾ ਤੇ ਨਾ ਰਾਹੁਲ ਗਾਂਧੀ ਹੁਣੀ ਉਹਦੇ ਤੋਂ ਡਰਦੇ ਨੇ।
ਕਾਹਲੋਂ ਸਾਹਿਬ, ਮੇਰਾ ਇਸ ਦੇ ਨਾਲ ਹੀ ਜੁੜਿਆ ਸਵਾਲ ਹੈ, ਇਸ ਤੇ ਵੀ ਜ਼ਰੂਰ ਆਪਣੀ ਗੱਲ ਰੱਖਿਓ।
ਪਰਮਿੰਦਰ ਜੀ, rahul gandhi ਹੁਣਾਂ ਦੀ ਇੱਕ ਬਹੁਤ ਸਟਰੋਂਗ ਦੋ ਸ਼ਬਦਾਂ ਦੀ ਸਟੇਟਮੈਂਟ ਹੈ ਕਿ ਡਰੋ ਮਤ। ਉਹ ਨਾ ਡਰਾਉਂਦੇ ਨੇ ਨਾ ਡਰਦੇ ਨੇ। ਔਰ ਇਹ ਜਿਹੜੀ ਜਿੱਥੋਂ ਤੱਕ ਰਹੀ ਗੱਲ ਕਿ ਉਹ ਜਿਹੜੇ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਜਿੱਡੀ ਵੱਡੀ ਗੱਲ ਕਰ ਦਿੱਤੀ ਹੈ, ਮੇਰਾ ਇਹ ਮੰਨਣਾ ਹੈ ਕਿ ਇਸ ਤੋਂ ਵੱਡੀ ਗੱਲ ਕਿਸੇ ਵੀ ਲੀਡਰ ਨੇ ਅਜੇ ਤੱਕ ਸ਼ਾਇਦ ਦੇਸ਼ ਦੇ ਵਿੱਚ ਨਹੀਂ ਕੀਤੀ, ਜਿੱਡੀ ਵੱਡੀ ਸਟੇਟਸਮੈਨਸ਼ਿਪ ਵਾਲੀ ਗੱਲ ਸ਼੍ਰੀ ਰਾਹੁਲ ਗਾਂਧੀ ਹੋਣਾ ਨੇ ਕੀਤੀ ਹੈ। ਸਾਨੂੰ ਇਸ ਗੱਲ ਦਾ ਜ਼ਰੂਰ ਜਿਹੜਾ ਹੈ ਸਾਰਿਆਂ ਨੂੰ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ, ਚਾਹੇ ਉਹ ਬੀਜੇਪੀ ਹੈ, ਚਾਹੇ ਕੋਈ ਵੀ।
ਠੀਕ ਹੈ ਕਾਹਲੋਂ ਸਾਹਿਬ, ਇਸ ਦੇ ਨਾਲ ਹੀ ਜੁੜਿਆ ਮੇਰਾ ਸਵਾਲ ਹੈ, ਸਾਡੇ ਨਾਲ ਐਸਜੀਪੀਸੀ ਮੈਂਬਰ gurcharansinghgrewal ਵੀ ਜੁੜੇ ਸਨ। ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਿਰਫ 1980 ਦੇ ਦਹਾਕੇ ਦਾ ਹੀ ਕਿਉਂ ਜ਼ਿਕਰ ਕਰ ਰਹੇ ਨੇ, ਸਿੱਧੇ ਤੌਰ ਤੇ ਆਪਰੇਸ਼ਨ ਬਲੂ ਸਟਾਰ ਸ਼ਬਦ ਕਿਉਂ ਨਹੀਂ ਵਰਤ ਰਹੇ, ਉਹ 1984 ਸਿੱਖ ਕਤਲੇਆਮ ਦਾ ਜ਼ਿਕਰ ਕਿਉਂ ਨਹੀਂ ਕਰ ਰਹੇ? ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਅਜਿਹਾ ਬਿਆਨ ਸਿਰਫ ਅਮਰੀਕਾ ਦੇ ਵਿੱਚ ਹੀ ਕਿਉਂ ਦਿੱਤਾ ਜਾਂਦਾ ਹੈ, ਪੰਜਾਬ ਦੇ ਵਿੱਚ ਆ ਕੇ, ਅੰਮ੍ਰਿਤਸਰ ਦੇ ਵਿੱਚ ਆ ਕੇ, ਸ੍ਰੀ darbar sahib ਵੀ ਆਏ, ਉੱਥੇ ਉਹਨਾਂ ਦੇ ਵੱਲੋਂ ਇਹ ਬਿਆਨ ਕਿਉਂ ਨਹੀਂ ਦਿੱਤਾ ਗਿਆ?
ਦੇਖੋ, ਜਦੋਂ ਵੀ ਉਹ darbar sahib ਆਉਂਦੇ ਨੇ, ਜ਼ਿਆਦਾਤਰ ਉਹ ਆਪਣੀ ਨਿੱਜੀ ਭਾਵਨਾ ਸ਼ਰਧਾ ਦੇ ਤਹਿਤ darbar sahib ਆਉਂਦੇ ਨੇ। ਕੋਈ ਉਹ ਰਾਜਨੀਤਿਕ ਅਡੰਬਰ ਕਰ ਕਦੀ ਵੀ ਉਹ darbar sahib ਨਹੀਂ ਆਏ। ਅਸੀਂ ਇਸ ਚੀਜ਼ ਦੇ ਸਾਰੇ ਗਵਾਹ, ਮੀਡੀਆ ਗਵਾਹ ਹੈ, ਬਹੁਤ ਸਾਰੀਆਂ ਵੀਡੀਓ ਫੁਟੇਜਸ ਨੇ ਜਿਹੜੀਆਂ ਇਸ ਚੀਜ਼ ਦੀਆਂ ਗਵਾਹ ਨੇ ਕਿ ਉਹ ਆਪਣੀ ਆਸਥਾ ਦੇ ਤਹਿਤ ਉਹ ਸ੍ਰੀ darbar sahib ਦੇ ਵਿੱਚ ਨਤਮਸਤਕ ਹੋਣ ਆਉਂਦੇ ਨੇ, ਸੇਵਾ ਕਰਨ ਆਉਂਦੇ ਨੇ। ਜਿੱਥੇ ਤੱਕ ਰਹੀ gurcharan grewal ਸਾਹਿਬ ਉਹਨਾਂ ਦੀ ਗੱਲ, ਤੇ ਮੇਰੀ ਬੇਨਤੀ ਇਹ ਹੈ ਕਿ gurcharan grewal ਸਾਹਿਬ, ਚਲੋ ਅਸੀਂ ਤੇ ਜਿਹੜੇ ਆ ਕਿ ਕਾਂਗਰਸ ਪਾਰਟੀ ਦੇ ਉਹ ਨੁਮਾਇੰਦੇ ਨੇ, ਪਰ ਇਹਨਾਂ ਦੀ ਆਪਣੀ ਪਾਰਟੀ ਦੀ ਨੁਮਾਇੰਦਗੀ ਕਰਨ ਵਾਲੇ, ਇਹਨਾਂ ਦੀ ਆਪਣੀ ਪਾਰਟੀ ਦੀ ਜਿਹੜੀ ਆ ਪ੍ਰਤੀਨਿਧਤਾ ਕਰਨ ਵਾਲੇ ਇਹਨਾਂ ਦੇ ਲੀਡਰ ਸੁਖਬੀਰ ਬਾਦਲ ਹੋਣੀ, ਜਿਨ੍ਹਾਂ ਨੇ ਐਡਾ ਵੱਡਾ ਬੱਜਰ ਗੁਨਾਹ ਕੀਤਾ, ਜਿਨ੍ਹਾਂ ਦੇ ਰਾਜ ਦੇ ਵਿੱਚ ਜਿਹੜਾ ਇੰਨਾ ਹੋਇਆ ਘਾਣ ਹੋਇਆ ਔਰ ਬੇਅਦਬੀ ਹੋਈ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ, ਔਰ ਉਹ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜੇ ਹੋ ਕੇ ਜਦੋਂ ਮੰਨ ਗਏ ਔਰ ਮੰਨਣ ਤੋਂ ਬਾਅਦ ਜਦੋਂ ਮੁਨਕਰ ਹੋ ਗਏ, ਕੀ ਇਹਦੇ ਉੱਤੇ ਗਰੇਵਾਲ ਸਾਹਿਬ ਨੇ, ਤੇ ਕਿਉਂਕਿ ਇਹ ਤੇ ਕੱਲ੍ਹ ਦੀਆਂ ਗੱਲਾਂ ਨੇ ਅਜੇ, ਇਹਦੇ ਉੱਤੇ ਅੱਜ ਤੱਕ ਕਦੀ ਗਰੇਵਾਲ ਸਾਹਿਬ ਨੇ ਟਿੱਪਣੀ ਕੀਤੀ ਹੈ? ਮੇਰੀ ਤਾਂ ਬੇਨਤੀ ਹੈ, ਸਭ ਤੋਂ ਪਹਿਲਾਂ ਸਾਨੂੰ ਜਿਹੜੀ ਸਫਾਈ ਹੈ ਨਾ, ਅਸੀਂ ਆਪਣੇ ਘਰ ਚੋਂ ਕਰਦੇ ਹਾਂ।
ਠੀਕ ਹੈ, ਠੀਕ ਹੈ ਕਾਹਲੋਂ ਸਾਹਿਬ, ਬਣੇ ਰਹਿਣਾ। rp singh ਦਾ ਰੁਖ ਕਰ ਲੈਣੇ, rp singh ਦਾ ਪੱਖ ਲੈ ਲੈਣੇ। rp singh ਜੀ, ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਇਹ ਵੱਡਾ ਦਿਲ ਦਿਖਾਇਆ rahul gandhi ਨੇ ਜੋ ਇਹ ਕਬੂਲਨਾਮਾ ਉਹਨਾਂ ਦਾ ਸਾਹਮਣੇ ਆਇਆ। ਤੁਸੀਂ ਇਸ ਕਬੂਲਨਾਮੇ ਨੂੰ, ਇਸ ਬਿਆਨ ਨੂੰ ਕਿਵੇਂ ਵੇਖਦੇ ਹੋ? ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ 1980 ਦੇ ਦਹਾਕੇ ਦੇ ਵਿੱਚ ਜੋ ਹੋਇਆ ਉਹ ਗਲਤ ਸੀ, ਕਾਂਗਰਸ ਪਾਰਟੀ ਦੀਆਂ ਜੋ ਗਲਤੀਆਂ ਹੋਈਆਂ, ਕਾਂਗਰਸ ਪਾਰਟੀ ਵੱਲੋਂ ਗਲਤੀਆਂ ਕੀਤੀਆਂ ਗਈਆਂ, ਉਸ ਦੀ ਵੀ ਉਹ ਜ਼ਿੰਮੇਵਾਰੀ ਲੈਂਦੇ ਨੇ।
ਨਹੀਂ, ਸ਼ਬਦ ਦੇ ਨਾਲ ਐਕਸ਼ਨ ਹੋਏ ਤਦ ਕਹਿੰਦੇ word should be followed by the action. ਉਹ ਕਹਿ ਤੇ ਰਹੇ ਨੇ ਪਰ ਐਕਸ਼ਨ ਤੇ ਹੋ ਨਹੀਂ ਰਿਹਾ। ਮਤਲਬ ਐਸਾ ਕੀ ਮਾਮਲਾ ਹੈ ਟਾਈਟਲਰ ਔਰ ਸੱਜਣ, ਟਾਈਟਲਰ ਔਰ ਕਮਲਨਾਥ ਦਾ ਕਿ ਉਹਨੂੰ ਤਾਂ ਪਾਰਟੀ ਤੋਂ ਬਾਹਰ ਨਹੀਂ ਕਰ ਸਕਦੇ?
ਨਹੀਂ, ਪਰ rp singh ਜੀ, ਜੋ ਕਬੂਲਿਆ, ਜੋ ਕਬੂਲਨਾਮਾ ਸਾਹਮਣੇ, ਉਸ ਦਾ welcome ਕਰਦੇ ਹੋ ਤੁਸੀਂ, ਜਿੰਨਾ ਕੁ ਉਹਨਾਂ ਵੱਲੋਂ ਕਿਹਾ ਗਿਆ ਹੈ? ਹਾਲਾਂਕਿ ਤੁਸੀਂ ਐਕਸ਼ਨ ਦੀ ਮੰਗ ਕਰ ਰਹੇ ਹੋ।
ਉਹਦਾ welcome ਕਰਦਾ ਤਦ ਗੱਲ ਬਣੇਗੀ ਜਦ ਉਹ ਦੋ ਜਿਹੜੇ ਕਾਤਲ ਨੇ ਉਹਨਾਂ ਨੂੰ ਬਾਹਰ ਕੱਢੇ ਔਰ ਕਹੇ ਕਿ ਮੇਰੀ ਪਾਰਟੀ ਕੇਸ ਲੜੇਗੀ ਇਹਨਾਂ ਦੇ ਖਿਲਾਫ। ਮੇਰੀ ਪਾਰਟੀ ਦੇ ਵੱਡੇ ਵੱਡੇ ਵਕੀਲ ਇਹਨਾਂ ਕੋਲ ਹੈਗੇ ਨੇ, ਅਭਿਸ਼ੇਕ ਮਨੂ ਸਿੰਘਵੀ ਵਕਨ ਦੇ ਔਰ ਕਪਿਲ ਸਿੱਬਲ ਵਕਨ ਦੇ, ਉਹ ਕੇਸ ਲੜਨਗੇ। rp singh 1984 ਦੇ ਕੇਸ ਖੁਦ ਲੜ ਰਿਹਾ ਐਜ਼ ਬੀਜੇਪੀ ਨੈਸ਼ਨਲ ਸੈਕਟਰੀ।
ਜੀ।
ਮੈਂ ਖੁਦ ਕੇਸ ਪਰਸੂ ਕਰ ਰਿਹਾ 1984 ਵਾਲੇ। ਪਰ ਇਹਨਾਂ ਕਹਿੰਦੇ ਅਗਰ ਥੋੜਾ ਵੀ ਅਗਰ ਇਹਨੂੰ ਲੱਗਦਾ ਵੀ ਗਲਤੀ ਹੋਈ ਹੈ ਤੇ ਉਹ ਗਲਤੀ ਨੂੰ ਸੁਧਾਰਨ ਦਾ ਤਰੀਕਾ ਹੈਗਾ। ਔਰ ਦੂਜੀ ਗੱਲ, ਇੱਕ ਦਿਨ ਮੱਥਾ ਟੇਕਣ darbar sahib ਸਵਾਗਤ ਹੈ, darbar sahib ਦੇ ਦਰਵਾਜ਼ੇ ਸਾਰਿਆਂ ਵਾਸਤੇ ਖੁੱਲੇ ਨੇ, ਜੋ ਕੋਈ ਪਾਪੀ ਹੋਏ, ਬੇਸ਼ੱਕ ਕੋਈ ਜਿੱਦਾਂ ਮਰਜ਼ੀ ਹੋਏ, ਸਾਰਿਆਂ ਵਾਸਤੇ ਰਸਤੇ ਖੁੱਲੇ ਨੇ, ਸਾਰਿਆਂ ਵਾਸਤੇ ਦਰਵਾਜ਼ੇ ਖੁੱਲੇ ਨੇ, ਉਹ ਸਾਰੇ ਜਾ ਸਕਦੇ ਨੇ। ਪਰੰਤੂ ਅਗਰ ਮਨ ਵਿੱਚ ਹੁੰਦਾ ਤੇ ਅਕਾਲ ਤਖਤ ਤੇ ਜਾ ਕੇ ਕਹਿੰਦੇ ਕਿ ਮੇਰੇ ਪਿਓ ਕੋਲ, ਮੇਰੀ ਦਾਦੀ ਕੋਲ ਗਲਤੀ, ਮੈਂ ਮਾਫੀ ਮੰਗਣ ਆਇਆ, ਕਹਿੰਦੇ ਜਾ ਕੇ ਅਕਾਲ ਤਖਤ ਸਾਹਿਬ ਜਾ ਕੇ ਜੀ ਉਹ ਮਾਫੀਨਾਮਾ ਲਿਖ ਕੇ ਦੇ ਦੇਣ। ਉਸ ਤੋਂ ਬਾਅਦ ਅਕਾਲ ਤਖਤ ਤੈਅ ਕਰ ਲੇਗਾ ਜੀ, ਜੋ ਤਾਂ ਅਕਾਲ ਤਖਤ ਸਾਹਿਬ ਨੇ ਤੈਅ ਕਰਨਾ ਹੋਏਗਾ ਜੀ। ਪਰੰਤੂ ਮਨ ਵਿੱਚ ਇਹ ਸਿਰਫ ਕਹਿਣ ਦੀ ਗੱਲਾਂ ਨੇ ਨਾ ਜੀ। ਇੰਨੇ ਸਾਲਾਂ 'ਚ ਕਾਂਗਰਸ sajjan kumar ਨੂੰ ਐਮਪੀ ਬਣਾਇਆ, ਭਗਤ ਨੂੰ ਮਿਨਿਸਟਰ ਬਣਾਇਆ, ਟਾਈਟਲਰ ਨੂੰ ਮੰਤਰੀ ਬਣਾ ਕੇ ਰੱਖਿਆ, ਕਮਲਨਾਥ ਨੂੰ ਮੁੱਖ ਮੰਤਰੀ ਬਣਾ ਕੇ ਰੱਖਿਆ।
rp Singh, ਤੁਹਾਡੀ ਮੁੱਖ ਮੰਗ ਇਹ ਹੈ, ਤੁਸੀਂ ਦੋ ਨਾਵਾਂ ਦਾ ਜ਼ਿਕਰ ਕਰ ਰਹੇ ਹੋ ਕਿ ਜਗਦੀਸ਼ ਟਾਈਟਲਰ ਤੇ ਕਮਲਨਾਥ ਨੂੰ ਕਾਂਗਰਸ ਪਾਰਟੀ ਬਾਹਰ ਦਾ ਰਾਹ ਵਿਖਾਵੇ।
ਬਿਲਕੁਲ, ਇਹ ਤਦੀ ਗੱਲ ਸਾਬਿਤ ਹੋਏਗੀ ਨਾ ਕਿ ਹਾਂ ਵੀ ਉਹਨਾਂ ਦੇ ਮਨ ਵਿੱਚ ਇਹ ਹੈਗੀ ਹੈ ਕਿ ਜਿਹੜਾ 1984 ਹੋਇਆ ਉਹ ਮੇਰੀ ਗਲਤੀ ਹੈ ਜਾਂ ਮੇਰੇ ਪਰਿਵਾਰ ਦੀ ਗਲਤੀ ਹੈ, ਉਹ ਤਦ ਹੀ ਸਾਬਿਤ ਹੋਏਗੀ। ਨਹੀਂ ਤਾਂ ਉਹ ਗੱਲ ਤੇ ਸਿਰਫ ਗੱਲ ਦੀ ਗੱਲ ਰਹਿ ਜਾਏਗੀ।
ਜੀ। ਕਾਹਲੋਂ ਸਾਹਿਬ, rp singh ਜੀ ਦੋ ਗੱਲਾਂ ਦਾ ਜ਼ਿਕਰ ਕਰ ਰਹੇ ਨੇ। ਇੱਕ ਤਾਂ ਇਹ ਕਹਿ ਰਹੇ ਨੇ ਕਿ ਇਹ ਕਬੂਲਨਾਮਾ ਉਦੋਂ ਕੰਪਲੀਟ ਹੋਵੇਗਾ, ਉਦੋਂ ਇਸ ਦਾ welcome ਉਹ ਕਰਨਗੇ ਜਦੋਂ ਜਗਦੀਸ਼ ਟਾਈਟਲਰ ਤੇ ਕਮਲਨਾਥ ਨੂੰ ਪਾਰਟੀ ਚੋਂ ਬਾਹਰ ਦਾ ਰਾਹ ਕਾਂਗਰਸ ਪਾਰਟੀ ਵਿਖਾਏਗੀ। ਨਾਲ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕਰ ਦਿੱਤਾ ਕਿ rahul gandhi ਜੇ ਵਾਕਈ ਕਬੂਲ ਰਹੇ ਨੇ, ਜੇ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ 1980 ਦੇ ਦਹਾਕੇ ਦੇ ਜੋ ਹੋਇਆ ਉਹ ਗਲਤ ਹੋਇਆ, ਤਾਂ ਉਹ ਮਾਫੀਨਾਮਾ ਲਿਖ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਸੌਂਪ ਦੇਣ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ ਹੋ ਲੈਣਾ, ਇੱਕ ਸੈਕਿੰਡ, ਛੋਟੀ ਜਿਹੀ ਬੇਨਤੀ ਹੋਰ ਕਰਨਾ।
ਹਾਂਜੀ ਹਾਂਜੀ ਜੀ।
ਇੱਕ rahul gandhi ਦਾ ਐਡਵਾਈਜ਼ਰ, ਗਲਤੀ ਹੋ ਗਈ ਮੇਰੇ ਕੋਲ, rahul gandhi ਦਾ ਐਡਵਾਈਜ਼ਰ ਹੈ ਸੈਂਪਲ ਤੋਂ ਦਾ, ਉਹਨੂੰ ਵੀ ਪਾਰਟੀ ਤੋਂ ਬਾਹਰ ਦਾ ਰੁਖ ਦਿਖਾਉਣ। ਉਹ ਕਹਿੰਦਾ ਹੁਆ ਤਾਂ ਹੁਆ, ਉਹਦਾ ਹੁੰਦਾ ਬਿਆਨ ਹੈ ਕਿ ਹੁਆ ਤਾਂ ਹੁਆ।
ਕਿਸ ਦੇ ਬਿਆਨ ਦਾ ਜ਼ਿਕਰ ਕਰ ਰਹੇ ਹੋ?
ਸੈਮ ਪਿਤਰੋਦਾ, ਸੈਮ ਪਿਤਰੋਦਾ।
ਸੈਮ ਪਿਤਰੋਦਾ ਜੀ।
rahul gandhi ਜੀ ਦੇ ਐਡਵਾਈਜ਼ਰ ਨੇ, ਇਹਨਾਂ ਦੇ ਫੋਰਨ ਸੈੱਲ ਦੇ ਹੈੱਡ ਨੇ।
ਜੀ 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 ਜੀ
ਉਹ ਵਿਦੇਸ਼ੀ ਮਾਮਲਾ ਦੇ ਇਹਨਾਂ ਦੇ ਹੈੱਡ ਨੇ। ਉਹਨਾਂ ਨੇ ਹੁਣੇ ਕੋਈ 6 ਮਹੀਨੇ ਪਹਿਲੇ ਗੱਲ ਕਹੀ ਕਿ 1984 ਹੁਆ ਤਾਂ ਹੁਆ। ਇਹ ਪਾਰਟੀ ਦੀ ਲਾਈਨ ਹੁੰਦੀ ਹੈ ਜਾਂ ਇੰਡੀਵਿਜੂਅਲ ਦੀ ਲਾਈਨ ਹੁੰਦੀ ਹੈ ਜੀ?
ਜੀ।
ਉਹਨੂੰ ਵੀ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਣ।
ਠੀਕ ਹੈ, ਕਾਹਲੋਂ ਸਾਹਿਬ, ਸੈਮ ਪਿਤਰੋਦਾ ਦਾ ਵੀ ਨਾਲ ਹੀ rp singh ਜੀ ਜ਼ਿਕਰ ਕਰ ਰਹੇ ਨੇ।
ਜੀ, ਮੈਂ ਦੇ ਦਿੰਦਾ ਜਵਾਬ। ਮੈਂ ਜ਼ਿਕਰ, ਬਿਲਕੁਲ ਇਹਨਾਂ ਨੇ ਜ਼ਿਕਰ ਕੀਤਾ ਸੈਮ ਪਿਟਰੋਦਾ ਦਾ। ਮੈਂ ਬੇਨਤੀ ਕਰੂੰਗਾ ਆਰਪੀ ਜੀ ਨੂੰ, ਬੜੇ ਸੀਨੀਅਰ ਨੇ, ਇੱਕ ਵਾਰੀ ਜਰਾ ਕਾਈਂਡਲੀ ਚੈੱਕ ਕਰ ਲੈਣ ਕਿ ਸੈਮ ਪਿਟਰੋਦਾ ਨੂੰ ਬਾਹਰ ਦਾ ਰਸਤਾ ਦਿਖਾਇਆ ਜਾ ਚੁੱਕਾ ਹੈ। ਉਹਨਾਂ ਨੂੰ ਉਸ ਸਾਰੀ ਕਮੇਟੀ ਤੋਂ ਡ੍ਰੌਪ ਕਰ ਦਿੱਤਾ ਗਿਆ ਸੀ। ਇਹ ਉਹਨਾਂ ਦੇ ਇਸ ਸਟੇਟਮੈਂਟ ਤੋਂ ਬਾਅਦ।
ਹਾਲੇ ਫਿਰ ਹੈਗਾ, ਫਿਰ ਦੁਬਾਰਾ ਪਾਰਟੀ ਚ ਹੈਗਾ।
ਨਹੀਂ, ਮੇਰੀ ਬੇਨਤੀ ਸੁਣ ਲਓ, ਉਹਨਾਂ ਨੂੰ ਡ੍ਰੌਪ ਕਰ ਦਿੱਤਾ ਗਿਆ ਸੀ।
ਫਿਰ ਮੇਰੇ ਕਹਿਣਾ ਸਾਹਿਬ, ਮੈਂ ਹੁਣੇ ਤੁਹਾਨੂੰ ਲਿੰਕ ਭੇਜ ਦਾਂਗਾ, ਜਿਹੜਾ ਹੁਣੇ ਰੀਸੈਂਟ ਵਿਜ਼ਿਟ ਸੀ rahul gandhi ਜੀ ਦਾ ਉੱਥੇ ਉਹ।
ਉਸ ਬਿਆਨ ਦੇ ਬਦਲੇ ਉਹਨਾਂ ਨੂੰ ਡ੍ਰੌਪ ਕਰ ਦਿੱਤਾ ਸੀਗਾ। ਤੁਸੀਂ ਕਾਈਂਡਲੀ ਉਹ ਜ਼ਰੂਰ ਦੇਖੋ, ਸਾਰਾ ਕੁਝ ਔਨ ਰਿਕਾਰਡ ਹੈ, ਅੱਜਕੱਲ ਤੇ ਸਭ ਕੁਝ ਔਨ ਰਿਕਾਰਡ ਹੈ।
ਨਹੀਂ, ਫਿਰ ਨਹੀਂ, ਡ੍ਰੌਪ ਕਰਨ ਤੋਂ ਬਾਅਦ ਫਿਰ ਲੈ ਲਿਆ ਨਾ ਜੀ।
ਨਹੀਂ, ਕਾਹਲੋਂ ਸਾਹਿਬ, ਤੁਹਾਡਾ ਕੀ ਕਹਿਣਾ ਹੈ ਕਿ ਸੈਮ ਪਿਤਰੋਦਾ congress ਪਾਰਟੀ ਦਾ ਹਿੱਸਾ ਨਹੀਂ ਨੇ?
ਮੈਂ ਤੇ ਝੂਠ ਨਹੀਂ ਬੋਲ ਰਿਹਾ। ਹੁਣ ਮੈਨੂੰ ਮੇਰੀ ਗੱਲ ਕੰਪਲੀਟ ਕਰ ਲੈਣ ਦਿਓ ਆਰਪੀ ਜੀ, ਮੈਂ ਤੁਹਾਡੀ ਗੱਲ ਦੇ ਵਿੱਚ ਜ਼ਿਕਰ ਨਹੀਂ ਕੀਤਾ,
ਅੱਛਾ, ਸੌਰੀ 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 ਸੌਰੀ
ਜੀ
ਮੈਨੂੰ ਮੇਰੀ ਗੱਲ ਕੰਪਲੀਟ
ਸੌਰੀ, ਆਪ ਦੀ ਗੱਲ ਕਰੋ।
ਹਾਂਜੀ, ਕਾਹਲੋਂ ਸਾਹਿਬ, ਤੁਸੀਂ ਆਪਣੀ ਗੱਲ ਪੂਰੀ ਕਰੋ, ਫਿਰ ਮੈਂ rp singh ਦਾ ਰੁਖ ਕਰਾਂਗਾ।
ਕਰ ਲੈਣ ਦਿਓ। ਮੈਂ ਕਹਿ ਰਿਹਾ ਕਿ ਉਸ ਬਿਆਨ ਤੋਂ ਬਾਅਦ ਕੋਗਨੀਜੈਂਸ ਲੈਂਦੇ ਹੋਏ ਸ਼੍ਰੀ rahul gandhi ਉਹਨਾਂ ਨੇ ਉਹਨਾਂ ਨੂੰ ਡ੍ਰੌਪ ਕਰ ਦਿੱਤਾ ਸੀਗਾ। ਠੀਕ ਹੈ, ਹੁਣ ਜੇ ਉਹ ਕਿਤੇ ਵਿਜ਼ਿਟ ਕਰਨ ਗਏ ਹੋਣਗੇ ਪਿਛਲੇ ਸਮੇਂ ਦੇ ਵਿੱਚ ਤੇ ਜੇ ਉੱਥੇ ਕੋਈ ਵਿਅਕਤੀ ਆ ਗਿਆ ਤੇ ਮੇਰੇ ਖਿਆਲ ਨੂੰ ਉਹਨਾਂ ਨੂੰ ਆਫੀਸ਼ੀਅਲੀ ਉਹ ਨਹੀਂ ਆਇਆ ਸੀਗਾ।
ਜੀ।
ਇਸ ਗੱਲ ਨੂੰ ਆਪਾਂ ਛੱਡ ਦਈਏ। ਦੂਸਰੀ ਗੱਲ ਇਹ ਹੈ ਕਿ ਕਿਉਂਕਿ ਅਸੀਂ ਸਾਰੇ ਸਿੱਖ ਧਰਮ ਦੇ ਵਿੱਚ ਪੈਦਾ ਹੋਏ ਹਾਂ, ਸਾਨੂੰ ਸਾਡੇ ਧਰਮ ਦੀਆਂ ਮਰਿਆਦਾਵਾਂ ਬਾਰੇ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਮਾਫੀਨਾਮਾ ਹੁੰਦਾ ਜਾਂ ਕਿੱਦਾਂ ਹੁੰਦਾ। ਪਰ ਜਿੱਥੇ ਤੱਕ ਰਹੀ ਗੱਲ ਕਿ congress ਪਾਰਟੀ ਦੇ ਜਿਹੜੇ ਬਹੁਤ ਸੀਨੀਅਰ ਲੀਡਰ rahul gandhi ਉਹਨਾਂ ਨੇ ਆਲਰੇਡੀ ਜਿਹੜੀ ਗੱਲ ਨੂੰ ਉੱਥੇ ਜਨਤਕ ਤੌਰ ਤੇ ਐਕਸੈਪਟ ਕੀਤਾ ਔਰ ਇੰਟਰਨੈਸ਼ਨਲ ਪਲੇਟਫਾਰਮ ਤੇ ਕੀਤਾ, ਜਿੱਥੇ ਸਾਡਾ ਸਿੱਖ ਡਾਇਸਪੋਰਾ ਹੁਣੇ 22 ਐਮਪੀ ਕੈਨੇਡਾ ਦੇ ਵਿੱਚ ਬਣੇ ਨੇ ਔਰ ਕਿੰਨੇ ਹੀ ਦਰਜਨਾਂ ਹੀ ਐਮਪੀ ਸਾਡੇ ਜਿਹੜੇ ਆ ਉਹ USA ਦੇ ਵਿੱਚ ਬਣੇ ਨੇ। ਅਸੀਂ ਤਾਂ ਹੁਣ ਇੱਕ ਗਲੋਬਲ ਕਮਿਊਨਿਟੀ ਬਣ ਗਈ ਹੈ ਸਿੱਖ ਕਮਿਊਨਿਟੀ। ਸੋ ਸਿੱਖ ਕਮਿਊਨਿਟੀ ਦੇ ਪੁੱਛੇ ਸਵਾਲ ਦੇ ਉੱਤੇ ਔਰ ਸਾਡੇ ਹੀ ਨਾਲ ਜੁੜੇ ਹੋਏ ਸਵਾਲ ਦੇ ਉੱਤੇ, ਕਿਉਂਕਿ ਇਹ 1984 ਵਾਲੇ ਸਾਰੇ ਦੇ ਸਾਰਾ ਜੋ ਵੀ ਮੰਦਭਾਗੀਆਂ ਘਟਨਾਵਾਂ ਹੋਈਆਂ ਸੀ, ਉਹਦੇ ਉੱਤੇ ਜਦੋਂ ਜਨਤਕ ਤੌਰ ਦੇ ਉੱਤੇ ਉਹਨਾਂ ਨੇ ਐਕਸੈਪਟ ਕਰ ਲਿਆ ਤੇ ਮਾਫੀ ਵੀ ਮੰਗ ਲਈ ਹੈ, ਤੇ ਮੇਰੇ ਖਿਆਲ ਨਾਲ ਸਾਨੂੰ ਇਸ ਗੱਲ ਨੂੰ ਇੱਥੇ ਹੀ ਵਿਰਾਮ ਦੇ ਦੇਣਾ ਚਾਹੀਦਾ। ਮੈਂ ਤੇ ਇਸੀ ਗੱਲ ਦੇ ਉੱਤੇ ਬੇਨਤੀ ਕਰਦਾ ਆਰਪੀਜੀ ਨੂੰ ਵੀ ਕਿ ਠੀਕ ਹੈ, ਜਿਹੜੀ ਗੱਲ ਤੁਸੀਂ ਕਹੀ ਹੈ ਟਾਈਟਲਰ ਔਰ ਜਾਂ ਕਮਲਨਾਥ ਹੋਣਾਂ ਵਾਲੀ, ਤੇ ਕੋਰਟ ਜਿਹੜਾ ਡਿਸਾਈਡ ਕਰੇਗੀ ਕਿ ਕੀ ਕੀ ਕਰਨਾ ਕੀ ਨਹੀਂ ਕਰਨਾ, ਉਹ ਕਾਨੂੰਨ ਦੇ ਉੱਤੇ ਆਪਾਂ ਛੱਡ ਦਈਏ। ਜਿਸ ਦਿਨ ਕਾਨੂੰਨ ਉਹਨਾਂ ਨੂੰ ਦੋਸ਼ੀ ਸਾਬਤ ਕਰ ਦੇਗਾ, ਹੋ ਸਕਦਾ ਉਸ ਦਿਨ ਉਹਨਾਂ ਦੇ ਪਾਰਟੀ ਵੀ ਉਹਨਾਂ ਦੇ ਉੱਤੇ ਫੈਸਲਾ ਲੈ ਲਵੇ। ਔਰ ਉਸ ਤੋਂ ਪਹਿਲਾਂ ਤੁਸੀਂ ਸਾਧਵੀ ਪ੍ਰਗਿਆ ਜਾਂ ਹੋਰ ਐਸੇ ਬਹੁਤ ਸਾਰੇ ਨਾਮ ਨੇ ਜਿਹੜੇ ਬੰਬ ਧਮਾਕਿਆਂ ਦੇ ਵਿੱਚ ਜਿਨ੍ਹਾਂ ਦੀ ਸ਼ਮੂਲੀਅਤ ਸੀ, ਜਿਨ੍ਹਾਂ ਨੂੰ ਤੁਸੀਂ ਪਾਰਟੀ ਦੇ ਉੱਚ ਅਹੁਦਿਆਂ ਦੇ ਨਾਲ ਨਵਾਜਿਆ। ਔਰ ਜਿੱਥੋਂ ਤੱਕ ਰਹੀ ਗੱਲ, ਅਜੇ ਤੱਕ ਗੋਧਰਾ ਕਾਂਡ ਹੋ ਗਿਆ ਜਾਂ ਹੋਰ ਜਿੰਨੇ ਮੁਜ਼ੱਫਰਨਗਰ, ਸਹਾਰਨਪੁਰ ਕੋਈ ਦੰਗਾ ਹੋ ਗਿਆ, ਕਿਸੇ ਵੀ ਦੰਗੇ ਦੇ ਉੱਤੇ ਅੱਜ ਤੱਕ ਬੀਜੇਪੀ ਨੇ ਐਕਸੈਪਟ ਕੀਤਾ ਕਿ ਉਹਨਾਂ ਨੇ ਕਰਾਏ? ਹਾਲਾਂਕਿ ਉਹਨਾਂ ਨੇ ਕਰਵਾਏ ਨੇ, ਔਨ ਰਿਕਾਰਡ ਹੈ ਉਹਨਾਂ ਨੇ ਕਰਵਾਏ ਨੇ। ਔਰ ਜਿੱਥੋਂ ਤੱਕ ਰਹੀ ਗੱਲ ਕਿ ਇਹ ਇਹੋ ਜਿਹੀਆਂ ਗੱਲਾਂ ਦੀ, ਮੇਰੇ ਖਿਆਲ ਨਾਲ ਇਸ ਵੇਲੇ ਦੇਸ਼ ਜਿਸ ਹਾਲਾਤ, ਸੰਕਟ ਦੇ ਹਾਲਾਤ ਦੇ ਵਿੱਚੋਂ ਨਿਕਲ ਰਿਹਾ, ਉੱਥੇ ਇਹਨਾਂ ਨੂੰ ਫੁੱਟ ਪਾਉਣ ਵਾਲੀ ਔਰ ਰਾਜਨੀਤੀ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਸਿਰ ਜੋੜਨ ਦਾ ਸਮਾਂ ਹੈ, ਕਿਉਂਕਿ ਪੂਰੇ ਵਿਸ਼ਵ ਦੇ ਨਾਲ ਇਸ ਸਮੇਂ ਜਿਹੜਾ ਇਹਨਾਂ ਦੀ ਖਰਾਬ ਜਿਹੜੀ ਹੈ ਉਹ ਵਿਦੇਸ਼ੀ ਰਣਨੀਤੀ ਦੇ ਕਾਰਨ ਪੂਰਾ ਪੂਰਾ ਹਿੰਦੁਸਤਾਨ ਜਿਹੜਾ ਹੈ, ਪੂਰਾ ਦੇਸ਼ ਜਿਹੜਾ ਭਾਰਤ ਹੈ ਸਾਡਾ, ਉਹ ਉਹਦੇ ਜਿਹੜੇ ਹਾਲਾਤ ਨੇ, ਉਹ ਚਾਹੇ ਉਹ ਵਿੱਤੀ ਹਾਲਾਤ ਹੋਣ, ਚਾਹੇ ਉਹਦੇ ਗਵਾਂਢੀ ਆਂਢੀ ਗੁਆਂਢੀ ਦੇਸ਼ਾਂ ਦੇ ਨਾਲ ਜਿਹੜੇ ਹਾਲਾਤ ਹੋਣ, ਉਹ ਬਹੁਤੇ ਚੰਗੇ ਨਹੀਂ ਗੇ।
ਜੀ
ਸਾਨੂੰ ਉਹਦੇ ਉੱਤੇ ਫੋਕਸ ਕਰਨਾ ਚਾਹੀਦਾ। ਔਰ ਅਜੇ ਤੱਕ ਤੇ ਇਹਨਾਂ ਕੋਲੋਂ ਪੁਲਵਾਮਾ ਵਾਲਾ ਉਹ ਆਰਡੀਐਕਸ ਕਿੱਦਾਂ ਆਇਆ ਸੀ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਹੈ। ਤੇ ਅਸੀਂ ਹੋਰ ਇਸ ਤੋਂ ਵੱਧ ਕੀ ਲੱਭਦੇ ਹਾਂ? ਉਹਦੀ ਜ਼ਿੰਮੇਵਾਰੀ ਲੈ ਲੈਣ, ਸਾਡੇ ਲੀਡਰ ਨੇ ਤੇ ਲੈ ਲਈ, ਇਹ ਲੈ ਲੈਣ ਤੇ ਇਹ ਫਿਰ ਅਸੀਂ ਵੀ ਕੋਈ ਅੱਗੇ ਗੱਲ ਤੋਰਦੇ ਹਾਂ।
ਠੀਕ ਹੈ, ਠੀਕ ਹੈ ਕਾਹਲੋਂ ਸਾਹਿਬ। ਹਾਂਜੀ rp singh ਜੀ, ਜਵਾਬ ਦੇ ਦਿਓ।
ਦੇਖੋ, ਜਿਹੜੀ ਮੂਲ ਗੱਲ ਹੈ ਉਸ ਗੱਲ ਤੇ ਜਵਾਬ ਨਹੀਂ ਤਾਂ ਬਾਕੀ ਸਾਰੀ ਦੁਨੀਆ ਘੁਮਾਏ ਨੇ। ਔਰ ਮੈਂ ਅਗਰ ਇਦਾਂ ਗੱਲ ਛੇੜਾਂਗਾ ਤਾਂ ਬਹੁਤ ਸਾਰੀ ਗੱਲਾਂ ਛੇੜਨਗੀਆਂ।
ਨਹੀਂ rp singh, ਤੁਸੀਂ ਸੈਮ ਪਿਤਰੋਦਾ ਦਾ ਜ਼ਿਕਰ ਕੀਤਾ ਸੀ।
26/11 ਤੋਂ
ਕਾਹਲੋਂ ਸਾਹਿਬ ਕਹਿ ਰਹੇ ਕਿ ਜਦੋਂ ਉਹਨਾਂ ਨੇ ਇਹ ਬਿਆਨ ਦਿੱਤਾ ਸੀ ਉਸ ਤੋਂ ਬਾਅਦ ਚ rahul gandhi ਤੋਂ ਉਹਨਾਂ ਨੂੰ ਡ੍ਰੌਪ ਕਰ ਦਿੱਤਾ ਗਿਆ ਸੀ।
ਨਹੀਂ, ਗੱਲ ਝੂਠ ਹੈਗਾ। ਮੈਂ ਹੁਣੇ ਗੂਗਲ ਤੁਹਾਨੂੰ ਹੁਣ ਗੂਗਲ ਕਰਕੇ ਭੇਜ ਰਿਹਾ।
ਨਹੀਂ, ਮੈਂ ਲਿੰਕ ਸ਼ੇਅਰ ਕਰ ਦਿੰਦਾ ਪਰਮਿੰਦਰ ਜੀ,
ਨਹੀਂ ਸੁਣੋ, ਮੇਰੀ ਬੇਨਤੀ ਸੁਣੋ
ਜੀ।
ਉਹਨਾਂ ਨੂੰ ਡ੍ਰੌਪ ਕੀਤਾ ਗਿਆ। ਮੈਂ ਝੂਠ ਨਹੀਂ ਬੋਲਦਾ, ਨਾ ਹੀ ਸਾਡਾ ਲੀਡਰ ਸਾਨੂੰ ਝੂਠ ਬੋਲਣ ਲਈ ਕਹਿੰਦਾ, ਨਾ ਅਸੀਂ 15 ਲੱਖ ਵਾਲਾ ਕਦੀ ਬੋਲਿਆ ਕਿ 15 ਲੱਖ ਆਏਂਗੇ ਫਿਰ ਕਹਿੰਦੇ ਜੀ ਉਹਦੇ
ਚਲੋ ਸਾਹਿਬ, ਚਲੋ ਸਾਹਿਬ, ਚਲੋ ਸਾਹਿਬ, ਚਲੋ ਸਾਹਿਬ, ਚਲੋ ਸਾਹਿਬ,
ਹਾਂਜੀ rp singh ਜੀ,
ਬੋਲ ਮੈਂ ਇਹਨੂੰ ਬੋਲਿਆ
ਕਾਹਲੋਂ ਸਾਹਿਬ, ਕਾਹਲੋਂ
ਕਾਹਲੋਂ ਸਾਹਿਬ ਇਹ ਪੂਰਾ ਦਾਅਵਾ
ਹੀ ਨਹੀਂ।
ਸਾਹਿਬ, ਕਾਹਲੋਂ ਸਾਹਿਬ, ਕਾਹਲੋਂ ਸਾਹਿਬ, ਕਾਹਲੋਂ ਸਾਹਿਬ,
ਕਰ ਰਹੇ ਨੇ ਕਿ ਉਹਨਾਂ ਨੂੰ ਡ੍ਰੌਪ ਕੀਤਾ ਗਿਆ ਸੀ।
ਬਿਲਕੁਲ ਕੀਤਾ ਗਿਆ ਜੀ, ਬਿਲਕੁਲ ਕੀਤਾ ਗਿਆ, ਔਨ ਰਿਕਾਰਡ ਡ੍ਰੌਪ ਕੀਤਾ।
ਕਾਹਲੋਂ ਸਾਹਿਬ, ਕਾਹਲੋਂ ਸਾਹਿਬ, ਏਦਾਂ ਕਰਦੇ ਆ ਪਰਮਿੰਦਰ ਜੀ, Parminder ਜੀ,
ਠੀਕ ਹੈ, ਠੀਕ ਹੈ ਕਾਹਲੋਂ ਸਾਹਿਬ, rp singh ਦਾ ਪੱਖ ਸੁਣ ਲਿਆ ਆਪਾਂ ਇੱਕ ਵਾਰ।
ਪਰਮਿੰਦਰ ਜੀ, ਏਦਾਂ ਕਰਦੇ ਇੱਕ ਚੈਲੰਜ ਲੈ ਲੈਂਦੇ ਜੀ। ਮੈਂ ਔਰ ਕਾਹਲੋਂ ਸਾਹਿਬ ਤੁਹਾਡੇ ਸਾਹਮਣੇ ਚੈਲੰਜ ਲੈ ਰਹੇ ਹਾਂ। ਤੁਸੀਂ ਕਿਰਪਾ ਕਰਕੇ ਗੂਗਲ ਮਾਰ ਕੇ, ਸਰਚ ਮਾਰ ਕੇ ਦੇਖ ਲਓ ਕਿ ਸੈਮ ਪਿਤਰੋਦਾ ਹਾਲੇ ਵੀ ਉਹਨਾਂ ਦਾ ਫੋਰਨ ਅਫੇਅਰ ਦਾ ਇੰਚਾਰਜ ਹੈਡ ਹੈ ਜਾਂ ਨਹੀਂ ਹੈ। ਚੈਲੰਜ ਲੈ ਲੈਂਦੇ ਜੀ।
ਤੁਸੀਂ ਕਾਈਂਡਲੀ, ਮੈਂ ਪਰਮਿੰਦਰ ਜੀ ਬਿਲਕੁਲ ਚੈਲੰਜ ਐਕਸੈਪਟ ਕਰਦਾ।
ਉਹਨੂੰ ਕਾਹਲੋਂ ਸਾਹਿਬ, ਇੱਕ ਸੈਕਿੰਡ, ਕਾਹਲੋਂ ਸਾਹਿਬ, ਕਾਹਲੋਂ ਸਾਹਿਬ, ਮੈਂ ਕਾਹਲੋਂ ਸਾਹਿਬ, ਕਾਹਲੋਂ ਸਾਹਿਬ ਬੇਨਤੀ ਹੈ ਕਾਹਲੋਂ ਸਾਹਿਬ, ਮੈਂ
ਤੁਸੀਂ ਉਸ ਬਿਆਨ ਤੋਂ ਬਾਅਦ ਇਹ ਜ਼ਰੂਰ ਗੂਗਲ ਤੇ ਸਰਚ ਮਾਰੋ ਕਿ ਜਦੋਂ ਇਹ ਬਿਆਨ ਦਿੱਤਾ ਸੀ ਉਸ ਤੋਂ ਬਾਅਦ ਡ੍ਰੌਪ ਕੀਤਾ ਗਿਆ
rp singh ਜੀ, ਕਾਹਲੋਂ
ਵਿੱਚੇ ਟੋਕਿਆ ਵੀ ਨਹੀਂ ਇੱਕ ਵਾਰ ਵੀ
ਜਾਂ ਨਹੀਂ।
ਸਾਹਿਬ ਤੁਹਾਡਾ ਚੈਲੰਜ ਐਕਸੈਪਟ ਕਰ ਰਹੇ ਨੇ।
ਜੀ।
ਮੈਂ ਤੇ ਕਹਿ ਰਿਹਾ ਕਿ ਉਸ ਬਿਆਨ ਤੋਂ ਬਾਅਦ ਪਿਟਰੋਦਾ ਹੁਣਾਂ ਨੂੰ ਡ੍ਰੌਪ ਕੀਤਾ ਗਿਆ ਸੀ।
Please, thank you so much. Kahlon ਸਾਹਿਬ, ਕਾਹਲੋਂ ਸਾਹਿਬ, ਇੱਕ ਮਿੰਟ, ਕਾਹਲੋਂ ਸਾਹਿਬ, ਇੱਕ ਮਿੰਟ, ਕਾਹਲੋਂ ਸਾਹਿਬ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਦੇ ਦਿਓ ਸਰ।
ਹਾਂਜੀ rp singh ਜੀ ਬੋਲੋ, ਤੁਸੀਂ ਗੱਲ ਕੰਪਲੀਟ ਕਰ ਲਿਓ ਇੱਕ ਵਾਰ, ਕੋਈ ਨਾ।
ਕਾਹਲੋਂ ਸਾਹਿਬ, ਕਿਰਪਾ ਕਰਕੇ rahul gandhi ਕੋਲੋਂ ਜਾਂ ਜਿਹੜਾ ਤੁਹਾਡਾ ਖੜਗੇ ਸਾਹਿਬ ਕੋਲੋਂ ਇੱਕ ਟਵੀਟ ਪਵਾਓ ਕਿ Sam Pitroda is no more part of the Congress party. ਗੱਲ ਖਤਮ ਹੋ ਗਈ ਜੀ। ਮੈਂ ਗਲਤੀ ਮੰਨਾਂਗਾ ਜੀ ਔਰ ਸਾਰੇ ਤੁਹਾਡੇ ਚੈਨਲ ਤੇ ਆ ਕੇ ਗਲਤੀ ਮੰਨਾਂਗਾ, ਹੱਥ ਜੋੜ ਕੇ ਗਲਤੀ ਮੰਨ ਲਾਂਗਾ ਜੀ।
ਜਦੋਂ ਨਹੀਂ ਗਲਤੀ, ਅਸੀਂ ਕਿਸੇ ਨੂੰ ਇੱਥੇ ਗਲਤੀ ਮਨਾਉਣ ਜਾਂ ਵੱਡਾ ਛੋਟਾ ਦਿਖਾਉਣ ਨਹੀਂ ਆਇਆ ਆਰਪੀ ਜੀ, ਨਾ ਤੇ ਮੈਂ ਤੁਹਾਨੂੰ ਵੱਡਾ ਛੋਟਾ ਦਿਖਾਉਣ ਆਇਆ।
ਸਰ ਇੱਕ ਮਿੰਟ ਸਰ, ਪਲੀਜ਼ ਸਰ, ਕਾਹਲੋਂ ਸਾਹਿਬ,
ਮੈਂ ਗਲਤੀ ਮੰਨਣ ਮਨਾਉਣ ਨਹੀਂ ਆਇਆ।
ਨਹੀਂ ਨਹੀਂ, ਕਾਹਲੋਂ ਸਾਹਿਬ, ਕਾਹਲੋਂ ਸਾਹਿਬ, ਵੱਡੇ ਛੋਟੇ ਗੱਲ ਨਹੀਂ, ਗੱਲ ਮਨਸ਼ਾ ਦੀ, ਗੱਲ ਮਨਸ਼ਾ ਦੀ ਹੈ ਕਾਹਲੋਂ ਸਾਹਿਬ।
ਮੈਂ ਆਪਣੇ ਵਿਚਾਰਧਾਰਾ ਦੀ ਗੱਲ ਰੱਖੂੰਗਾ, ਤੁਸੀਂ ਵੀ ਆਪਣੇ ਵਿਚਾਰਧਾਰਾ ਦੀ ਗੱਲ ਰੱਖੋ।
ਚਲੋ ਕਾਹਲੋਂ ਸਾਹਿਬ, ਮੈਂ ਟੋਕਿਆ ਨਹੀਂ ਆਪ ਜੀ ਨੂੰ, ਮੈਂ ਇੱਕ ਵਾਰ ਵੀ ਟੋਕਿਆ ਕਾਹਲੋਂ ਸਾਹਿਬ।
ਅਸੀਂ ਵਾਕਿਆ ਹੀ ਅਸੀਂ ਦੇਸ਼ ਨੂੰ ਇਕੱਠਿਆਂ, ਅਸੀਂ ਦੇਸ਼ ਨੂੰ ਜੋੜਨ ਦੀ ਗੱਲ ਕਰਦੇ ਹਾਂ।
ਪਰਮਿੰਦਰ ਜੀ, ਡਿਬੇਟ ਇਸ ਤਰ੍ਹਾਂ ਗੱਲ ਨਹੀਂ ਕਰ ਸਕਦੀ। ਮੈਂ ਟੋਕਿਆ ਨਹੀਂ ਨਾ ਇੱਕ ਵਾਰ ਉੱਥੇ, ਮੈਂ ਬੋਲਿਆ ਤੇ ਰੋਕ ਤੇ ਮੈਂ ਚੁੱਪ ਹੋ ਗਿਆ, ਮਾਫੀ ਮੰਗ ਲਈ ਸੀ ਜੀ।
ਜੀ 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 ਜੀ, ਕਰੋ ਗੱਲ, ਕਰੋ ਗੱਲ, ਬੇਨਤੀ ਹੈ, ਕਰੋ।
ਹਾਂਜੀ rp singh ਜੀ, ਗੱਲ ਕੰਪਲੀਟ ਕਰ ਲਿਓ, ਫਿਰ ਕਾਹਲੋਂ ਸਾਹਿਬ ਮੈਂ ਤੁਹਾਡਾ ਰੁਖ ਕਰਦਾ, ਕੋਈ ਨਾ।
ਕਾਹਲੋਂ ਸਾਹਿਬ, ਬਿਲਕੁਲ ਕੋਈ ਗੱਲ ਨਹੀਂ ਜੀ। ਕਾਹਲੋਂ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਤੁਸੀਂ ਆਪਣੇ ਆਪ ਨੂੰ ਅਪਡੇਟ ਕਰ ਲਓ। ਉਹ ਹਾਲੇ ਵੀ ਤੁਹਾਡੇ ਫੋਰਨ ਸੈੱਲ ਦੇ ਹੈੱਡ ਨੇ। ਉਹ ਤੁਸੀਂ ਉਹਨੂੰ ਉਸ ਵੇਲੇ ਵਾਰਨਿੰਗ ਦਿੱਤੀ ਹੋਏਗੀ, ਜ਼ਰੂਰ ਦਿੱਤੀ ਹੋਏਗੀ। ਔਰ ਇਹੋ ਜਿਹੀ ਵਾਰਨਿੰਗ ਇੱਕ ਵਾਰ ਨਹੀਂ, ਕਈ ਸਾਰੇ ਇਸ਼ੂਸ ਤੇ ਉਹਨਾਂ ਨੂੰ ਵਾਰਨਿੰਗ ਦੇ ਚੁੱਕੇ ਹੋ। ਪਰ ਉਹ ਵਾਰਨਿੰਗ ਦੇ ਕੇ ਫਿਰ ਵਾਪਸ ਉਹ ਕਹਿੰਦੇ ਨੇ ਉੱਦਾਂ ਦਾ ਉੱਦਾਂ ਹੀ ਰਹਿੰਦਾ ਮਾਮਲਾ ਉਹਨਾਂ ਦਾ। ਪਰ ਅਫਸੋਸ ਇਸ ਗੱਲ ਦਾ ਹੈਗਾ ਕਿ ਅਗਰ ਤੁਸੀਂ ਕਹਿੰਦੇ ਹੋ ਉਹਨਾਂ ਨੂੰ ਤੁਸੀਂ ਬਾਹਰ ਕੱਢਤਾ ਜਾਂ ਉਹਨਾਂ ਨੂੰ ਬਾਹਰ ਕੱਢਤਾ, ਤੇ ਕਮਲਨਾਥ ਨੂੰ ਵੀ ਕੱਢੋ ਨਾ ਵਰਕਿੰਗ ਕਮੇਟੀ ਤੋਂ ਬਾਹਰ, ਟਾਈਟਲਰ ਨੂੰ ਵਰਕਿੰਗ ਕਮੇਟੀ ਤੋਂ ਬਾਹਰ ਕਰੋ। ਉੱਥੇ ਕਹਿੰਦੇ ਨਹੀਂ ਨਹੀਂ ਨਹੀਂ, ਉਹ ਕੋਰਟ ਦਾ ਫੈਸਲਾ ਆਏਗਾ। ਤੇ ਇਹ ਤਾਂ ਤੁਸੀਂ ਮੰਨਦੇ ਹੋ ਨਾ ਕਿ ਇਹਦਾ ਮਤਲਬ ਤੁਸੀਂ ਇਹ ਮੰਨਦੇ ਹੋ ਕਿ ਉਹ ਦੋਸ਼ੀ ਨਹੀਂ ਨੇ। ਇਹ ਤਾਂ congress ਮੰਨਦੀ ਉਹ ਦੋਸ਼ੀ ਨਹੀਂ ਨੇ। ਇਹ ਠੀਕ ਨਹੀਂ ਮਾਮਲਾ।
ਮੈਂ ਤਰੀਕ
ਤੁਸੀਂ
ਮੈਂ ਹੁਣ ਕਰਾਂ ਗੱਲ ਦੇਣੀ ਹੈ।
ਮੈਂ ਕਾਹਲੋਂ ਸਾਹਿਬ
ਚਲੋ ਠੀਕ ਹੈ rp singh ਜੀ, ਹੁਣ ਕਾਹਲੋਂ ਸਾਹਿਬ ਦਾ ਪੱਖ ਸੁਣ ਲਈਏ ਆਪਾਂ। ਹਾਂਜੀ ਕਾਹਲੋਂ ਸਾਹਿਬ।
24 24 9 ਮਈ 1924 ਨੇ ਸੈਮ ਪਿਟਰੋਡਾ ਨੇ ਖੁਦ ਰਿਜ਼ਾਈਨ ਕੀਤਾ ਹੈ।
ਉਸ ਤੋਂ ਬਾਅਦ
ਉਹਨਾਂ ਨੂੰ ਕਿਹਾ ਗਿਆ ਹੈ ਰਿਜ਼ਾਈਨ
ਉਸ ਤੋਂ ਬਾਅਦ
ਕਾਹਲੋਂ ਸਾਹਿਬ, ਤਾਰੀਖ ਤੇ ਸਾਲ ਰਿਪੀਟ ਕਰ ਦਿਓ ਇੱਕ ਵਾਰ।
ਕਰਨ ਨੂੰ ਔਰ ਉਹਨਾਂ ਨੇ ਰਿਜ਼ਾਈਨ ਕੀਤਾ।
ਨਹੀਂ, ਉਸ ਤੋਂ ਬਾਅਦ ਫਿਰ ਉਹ ਵਾਪਸ ਉਸੇ ਪੋਸਟ ਤੇ ਆ ਗਏ ਨੇ ਜੀ, ਇਹ ਵੀ ਚੈੱਕ ਕਰ ਲਓ ਜੀ।
9 9 8 ਮਈ ਨੂੰ ਉਹਨਾਂ ਨੇ ਰਿਜ਼ਾਈਨ ਕੀਤਾ, 9 ਮਈ ਨੂੰ ਇਹ ਖਬਰ ਜਨਤਕ ਹੋਈ ਹੈ। 8 ਮਈ 2024, 8 ਮਈ 2024 ਨੂੰ ਉਹਨਾਂ ਕੋਲੋਂ ਅਸਤੀਫਾ ਲਿਆ ਗਿਆ ਹੈ।
ਅੱਛਾ ਕਾਹਲੋਂ ਸਾਹਿਬ, ਕਾਹਲੋਂ ਸਾਹਿਬ, ਆਪਾਂ ਗੱਲ ਮੁਕਤੀ ਕਰਦੇ ਹਾਂ ਜੀ।
ਚਲੋ rp singh ਜੀ, ਗੱਲ ਪੂਰੀ ਕਰਨ ਦਿਓ ਕਾਹਲੋਂ ਸਾਹਿਬ ਨੇ ਇੱਕ ਵਾਰ, ਮੈਂ ਫਿਰ ਤੁਹਾਡਾ ਰੁਖ
ਚਲੋ ਕਰੋ
ਮੈਂ ਤੇ ਦੇਖੋ ਹੁਣ
ਕਰਦਾ, ਕੋਈ ਨਹੀਂ,
ਕਰੋ ਕਰੋ ਕਰੋ।
ਤੁਹਾਡਾ ਬੋਲਿਆ ਨਹੀਂ, ਤੁਸੀਂ ਮੈਨੂੰ ਕਿਹਾ ਕਿ ਗੂਗਲ ਕਰ ਲਓ।
ਤੁਸੀਂ ਗੱਲ ਪੂਰੀ ਸੁਣ ਲਓ ਇੱਕ ਵਾਰ ਉਹਨਾਂ ਦੀ, ਕੋਈ ਨਹੀਂ।
ਮੈਂ ਤੇ ਗੂਗਲ ਹੀ ਹੁਣ ਸਭ ਕੁਝ ਹੈ ਤੇ ਗੂਗਲ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਉੱਤੇ ਦੁਨੀਆ ਚੱਲ ਰਹੀ ਹੈ ਔਰ ਇਹਦੇ ਉੱਤੇ ਅਸੀਂ ਸਰਚ ਮਾਰ ਕੇ ਮੈਂ ਤੁਹਾਨੂੰ ਦੱਸ ਦਿੱਤਾ ਹੈ ਕਿ 8 ਮਈ 2024 ਨੂੰ ਉਹਨਾਂ ਦਾ ਅਸਤੀਫਾ ਲੈ ਲਿਆ ਗਿਆ ਸੀ ਔਰ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਇਹਦੇ ਉੱਤੇ। ਹੁਣ ਮੈਨੂੰ ਤੁਸੀਂ ਦੱਸ ਦਿਓ ਕਿ ਮੈਂ ਗਲਤ ਹਾਂ ਜਾਂ ਆਰਪੀਜੀ ਗਲਤ ਹੈ। ਵੈਸੇ ਮੈਂ ਗਲਤ ਜਾਂ ਸਹੀ ਠਹਿਰਾਉਣ ਲਈ ਕੋਈ ਗੱਲ ਨਹੀਂ ਕਰ ਰਿਹਾ, ਪਰ ਇਹਨਾਂ ਨੇ ਸਬੂਤ ਮੰਗਿਆ ਸੀ, ਮੈਂ ਦੇ ਰਿਹਾ।
ਹਾਂਜੀ rp singh ਜੀ, ਕਾਹਲੋਂ ਸਾਹਿਬ ਨੇ ਸਬੂਤ ਦੇ ਦਿੱਤਾ, ਤਾਰੀਖ ਸਾਲ ਵੀ ਦੱਸ ਦਿੱਤਾ ਉਹਨਾਂ ਦਾ।
ਮੈਂ ਬੇਨਤੀ ਕਰਦਾ ਕਾਹਲੋਂ ਸਾਹਿਬ, ਕਿਰਪਾ ਕਰਕੇ ਖੜਗੇ ਸਾਹਿਬ ਨੂੰ ਕਹੋ ਨਾ ਕਿ ਮੈਂ ਅਸੀਂ ਇਹਨੂੰ ਪਾਰਟੀ ਤੋਂ ਬਾਹਰ ਕੱਢਤਾ ਜੀ।
ਸਰ, ਜਦੋਂ ਅਸਤੀਫਾ ਹੀ ਉਹਦਾ ਪ੍ਰਵਾਨ ਹੋ ਗਿਆ, ਅਸਤੀਫਾ ਦੇਤਾ, ਪ੍ਰਵਾਨ ਹੋ ਗਿਆ ਉਹਦੇ ਤੋਂ ਬਾਅਦ।
ਕਹੋ ਨਾ ਜੀ। ਸਰ ਉਹ ਹਾਲੇ ਵੀ ਸਰ ਉਹ ਕੱਢ ਕੇ ਫਿਰ ਵਾਪਸ ਹੋ ਗਿਆ।
ਨਹੀਂ, ਮੇਰੀ ਬੇਨਤੀ ਹੈ ਕਿ ਵੇਖੋ, ਜਦੋਂ
ਕਾਹਲੋਂ ਸਾਹਿਬ, rp singh ਜੀ ਇਹ ਦਾਅਵਾ ਕਰ ਰਹੇ ਕਿ ਬਾਅਦ ਚ ਉਹਨਾਂ ਦੀ ਫਿਰ ਵਾਪਸੀ ਹੋ ਗਈ ਪਾਰਟੀ 'ਚ।
ਬਿਲਕੁਲ ਨਹੀਂ ਹੋਈ ਜੀ। ਹੁਣ ਕੋਈ ਬਿਨਾਂ ਸੱਦਿਆਂ ਕੋਈ ਤੁਹਾਡੇ ਕੋਈ ਕਿਤੇ ਪ੍ਰੋਗਰਾਮ ਦੇ ਵਿੱਚ ਹਜ਼ਾਰਾਂ ਐਂਟੀ ਵਰਕਰ ਹੁੰਦੇ ਨੇ, ਜਿਨ੍ਹਾਂ ਨੂੰ ਐਂਟੀ ਪਾਰਟੀ ਐਕਟੀਵਿਟੀਜ਼ ਕਰਕੇ ਅਸੀਂ ਪਾਰਟੀਆਂ ਚੋਂ ਬਾਹਰ ਦਾ ਰਾਹ ਦਿਖਾ ਦਿੰਦੇ ਆ, ਪਰ ਉਹ ਜੇ ਉਹ ਕਿਸੇ ਪ੍ਰੋਗਰਾਮ ਦੇ ਵਿੱਚ ਆ ਜਾਣ ਔਰ ਉਹਨਾਂ ਦੀ ਕੋਈ ਫੋਟੋ ਵਾਇਰਲ ਹੋ ਜਾਏ ਤੇ ਫਿਰ ਉਹਨੂੰ ਅਸੀਂ ਇਹ ਥੋੜੀ ਕਹਾਂਗੇ ਕਿ ਉਹ ਸਾਡਾ ਆਦਮੀ ਹੈ।
ਮੈਂ ਹੁਣੇ ਦੱਸਦਾ, ਇੱਕ ਮਿੰਟ ਰੁਕ ਜਾਓ ਜੀ। ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ ਸਰ। ਉਹੀ ਜਿਹੜਾ ਤੁਸੀਂ AI ਕਹਿ ਰਹੇ ਹੋ, ਉਹੀ AI ਕਹਿ ਰਿਹਾ ਕਿ ਜੂਨ 2024 ਚ ਉਹਨਾਂ ਨੂੰ ਵਾਪਸ ਲੈ ਲਿਆ ਗਿਆ। ਮੈਂ ਪੜ੍ਹ ਕੇ ਦੱਸਦਾ। Yes, Sam Pitroda is a senior member of the Congress, Indian National Congress. He currently serves as chairman of the Indian Overseas Congress, the party's international wing. He was reinstated this position in June 2024 after a brief resignation in May 2024 following the controversy over the remarks made during Lok Sabha elections. Sir, thank you so much, sir.
ਲਓ ਕਾਹਲੋਂ ਸਾਹਿਬ, rp singh ਨੇ ਉਸ ਤੋਂ ਅਗਲਾ ਦਾਅਵਾ ਕਰ ਦਿੱਤਾ ਹੈ ਕਿ ਉਹਨਾਂ ਦੀ ਵਾਪਸੀ ਕਦੋਂ ਹੋਈ ਸੀ।
ਨਹੀਂ ਦੇਖੋ, ਮੈਨੂੰ ਨਹੀਂ ਪਤਾ ਵੀ ਇਹ ਖਬਰ ਕਿੱਥੋਂ ਆਰਪੀਜੀ ਪੜ੍ਹ ਰਹੇ ਨੇ, ਪਰ ਮੈਂ ਤੇ ਤੁਹਾਨੂੰ ਬੜਾ ਕਲੀਅਰ ਦੱਸ ਦਿੱਤਾ ਹੈ ਕਿ ਅਸਤੀਫਾ ਜਿਹੜਾ ਲੈ ਲਿਆ ਗਿਆ ਸੀ।
ਮੈਂ ਨਹੀਂ ਕਹਿ ਰਿਹਾ, ਇਹਨਾਂ ਦੇ ਇਹੀ ਦੱਸ
ਮੈਂ ਤੇ ਬਿਲਕੁਲ ਕਲੀਅਰ ਦੱਸ ਦਿੱਤਾ ਕਿ ਅਸਤੀਫਾ ਉਹਨਾਂ ਦਾ ਲੈ ਲਿਆ ਗਿਆ ਸੀ ਸੈਮ ਪਿਟਰੋਡਾ ਦਾ। ਸੋ ਗੱਲ ਆਪਾਂ ਹੁਣ
ਪਰਮਿੰਦਰ ਸਿੰਘ।
ਜੀ
ਸੈਮ ਪਿਟਰੋਡਾ ਤੇ ਤੱਕ ਆ ਗਈ ਹੈ। ਹੁਣ ਮੇਰੇ ਖਿਆਲ ਨਾਲ ਜੇ ਕੋਈ ਹੋਰ ਵੀ ਆਰਪੀਜੀ ਦਾ ਸਵਾਲ ਹੈ ਤੇ ਉਹ ਵੀ ਕਰ ਲੈਣ। ਅਸੀਂ ਹਮੇਸ਼ਾ ਸਵਾਲਾਂ ਦੇ ਜਵਾਬ ਦੇਣ ਨੂੰ ਬੈਠੇ ਆ।
ਜੀ
ਇਹ ਨਹੀਂ ਕਿ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਵਾਂਗੂ 11-12 ਸਾਲਾਂ 'ਚ ਇੱਕ ਵੀ ਪ੍ਰੈਸ ਕਾਨਫਰੰਸ ਨਾ ਅਜੇ ਤੱਕ ਕੀਤੀ ਹੋਵੇ, ਇੱਕ ਵੀ ਜਵਾਬ ਨਾ ਦਿੱਤਾ ਹੋਏ ਕਿਸੇ ਵੀ ਆਪਣੀ ਗੱਲ ਦਾ।
ਠੀਕ ਹੈ, rp singh ਜੀ, ਫਾਈਨਲ ਰਿਐਕਸ਼ਨ ਦੇ ਦਿਓ, ਫਿਰ ਮੈਂ ਸਮਾਪਤੀ ਕਰਾਂਗਾ। ਫਾਈਨਲ ਰਿਐਕਸ਼ਨ ਦਿਓ ਤੁਸੀਂ।
ਕੀ ਰਿਐਕਸ਼ਨ ਜੀ? ਕੌਮ ਦਾ ਰਿਐਕਸ਼ਨ ਹੈ। ਕੌਮ ਦਾ ਰਿਐਕਸ਼ਨ ਬੜਾ ਸਪਸ਼ਟ ਹੈ ਕਿ ਅਗਰ ਤੁਸੀਂ ਕਹਿੰਦੇ ਕਿ ਅਸੀਂ ਰਿਸਪੌਂਸਿਬਿਲਟੀ ਲੈਣ ਨੂੰ ਤਿਆਰ ਹਾਂ, ਤੇ ਰਿਸਪੌਂਸਿਬਿਲਟੀ ਲੈਣ ਦਾ ਮਤਲਬ ਹੁੰਦਾ ਕਿ ਜਿਹੜੇ ਲੋਕੀ ਉਸ ਵੇਲੇ ਉਹਦੇ ਚ ਇਨਵੋਲਵ ਸਨ, ਸਭ ਨੂੰ ਪਤਾ ਕਿ ਇਨਵੋਲਵ ਸਨ, ਇਹ ਮੰਨਣਾ ਮੰਨਣ, ਇਹ ਆਪਣੇ ਉਹਨਾਂ ਨੂੰ ਕਲੀਨ ਚਿੱਟ ਦੇਈ ਜਾਣ, ਇਹ ਉਹਨਾਂ ਨੂੰ ਅਹੁਦੇ ਦੇਈ ਜਾਣ, ਉਹਨਾਂ ਨੂੰ ਮੰਤਰੀ ਬਣਾਈ ਜਾਣ, ਸਰਕਾਰਾਂ ਵਿੱਚ ਮੁੱਖ ਮੰਤਰੀ ਬਣਾਈ ਜਾਣ, ਠੀਕ ਹੈ, ਇਹਨਾਂ ਦਾ ਕੰਮ ਹੈ। ਪਰੰਤੂ ਜਿਹੜੀ ਮੂਲ ਗੱਲ ਹੈ, ਉਹਨਾਂ ਦਾ ਅਸਤੀਫਾ ਲੈਣ, ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢਣ, ਔਰ ਇਹ ਨਹੀਂ ਕਿ ਅਸਤੀਫਾ ਲੈ ਕੇ ਫਿਰ ਵਾਪਸ ਪਾਰਟੀ ਰੀਇੰਸਟੇਟ ਕਰ ਦੇ, ਜਿੱਦਾਂ ਸੈਮ ਪਿਤਰੋਦਾ ਨੂੰ ਕੀਤਾ।
ਜੀ ਠੀਕ ਹੈ, rp singh ਜੀ ਕਾਹਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਦਰਅਸਲ ਅਮਰੀਕਾ ਦੇ ਵਿੱਚ rahul gandhi ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ 1980 ਦੇ ਦਹਾਕੇ ਦੇ ਵਿੱਚ ਜੋ ਹੋਇਆ ਉਹ ਗਲਤ ਸੀ, ਜਦੋਂ ਇਹ ਗਲਤੀਆਂ ਹੋਈਆਂ ਮੈਂ ਉੱਥੇ ਨਹੀਂ ਸੀ। ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਕਾਂਗਰਸ ਦੀਆਂ ਗਲਤੀਆਂ ਦੀ ਮੈਂ ਜ਼ਿੰਮੇਵਾਰੀ ਲੈਂਦਾ ਹਾਂ। ਤੇ ਉਸ ਤੋਂ ਬਾਅਦ 'ਚ ਸਿਆਸੀ ਘਮਸਾਨ ਸ਼ੁਰੂ ਹੋ ਗਿਆ। ਬੀਜੇਪੀ ਦੇ ਵੱਲੋਂ ਕਾਂਗਰਸ ਪਾਰਟੀ ਤਿੱਖਾ ਨਿਸ਼ਾਨਾ ਸਾਧਿਆ ਗਿਆ। ਬੀਜੇਪੀ ਦੇ ਆਗੂ rp singh ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜੇ ਸੱਚਮੁੱਚ ਸਿੱਖ ਕਤਲੇਆਮ ਦੀ ਜ਼ਿੰਮੇਵਾਰੀ ਲੈਣੀ ਹੈ ਤਾਂ ਟਾਈਟਲਰ ਤੇ ਕਮਲਨਾਥ ਨੂੰ ਕਾਂਗਰਸ ਤੋਂ ਬਾਹਰ ਕੱਢਿਆ ਜਾਵੇ। ਦੋਹਾਂ ਦੀ ਨਿਰਦੋਸ਼ ਸਿੱਖਾਂ ਦੇ ਕਤਲੇਆਮ ਦੇ ਵਿੱਚ ਸ਼ਮੂਲੀਅਤ ਸੀ। ਉੱਥੇ ਸੈਮ ਪਿਤਰੋਦਾ ਦੇ ਖਿਲਾਫ ਵੀ ਐਕਸ਼ਨ ਦੀ ਮੰਗ ਕੀਤੀ ਗਈ rp singh ਦੇ। ਹਾਲਾਂਕਿ ਕਾਂਗਰਸ ਪਾਰਟੀ ਦੇ ਆਗੂ jaskaran kahlon ਦੇ ਵੱਲੋਂ ਦਾਅਵਾ ਕੀਤਾ ਕਿ ਜਦੋਂ ਉਹਨਾਂ ਨੇ ਬਿਆਨ ਦਿੱਤਾ ਸੀ ਉਸ ਤੋਂ ਬਾਅਦ 'ਚ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਵਿਖਾ ਦਿੱਤਾ ਗਿਆ ਸੀ।